ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਵਿਆਹ ਦੀ ਰਾਤ ਜਦੋਂ ਮੈਂ ਆਪਣੀ ਘਰਵਾਲੀ ਦਾ ਕਾਲਾ ਚਿਹਰਾ ਵੇਖਿਆ ਤਾਂ ਮੈਂ ਬਹੁਤ ਗੁੱਸੇ ਵਿੱਚ ਆ ਗਿਆ। ਉਦੋਂ ਹੀ ਮੈਂ ਉਸ ਨੂੰ ਤਲਾਕ ਦੇਣ ਦਾ ਫੈਸਲਾ ਕੀਤਾ ਤਾਂ ਉਹ ਰੋਂਦੀ ਹੋਈ ਮੇਰੇ ਪੈਰਾਂ ਵਿੱਚ ਡਿੱਗ ਪਈ ਅਤੇ ਕਹਿਣ ਲੱਗੀ, ਤੁਸੀਂ ਦੂਜਾ ਵਿਆਹ ਕਰਵਾ ਲਵੋ, ਮੈਂ ਘਰ ਦੇ ਕਿਸੇ ਕੋਨੇ ਵਿੱਚ ਪਈ ਰਹਾਂਗੀ, ਪਰ ਮੈਨੂੰ ਤਲਾਕ ਨਾ ਦਿਓ। ਫਿਰ ਮੈਂ ਇੱਕ ਖੂਬਸੂਰਤ ਔਰਤ ਨਾਲ ਵਿਆਹ ਕਰਵਾਇਆ ਅਤੇ ਉਸ ਨੂੰ ਘਰ ਲੈ ਆਇਆ। ਪਹਿਲੀ ਪਤਨੀ ਨੌਕਰਾਣੀ ਬਣ ਕੇ ਉਸ ਦੀ ਸੇਵਾ ਕਰਨ ਲੱਗ ਪਈ। ਘਰ ਵਿੱਚ ਸਾਰੇ ਖੁਸ਼ ਸਨ ਕਿਉਂਕਿ ਉਹਨਾਂ ਨੂੰ ਮੁਫਤ ਦੀ ਨੌਕਰਾਣੀ ਮਿਲ ਗਈ ਸੀ। ਪਰ ਇੱਕ ਰਾਤ ਅਚਾਨਕ ਮੈਂ ਬਾਹਰ ਖੜ੍ਹਾ ਸੀ, ਖਾਮੋਸ਼ ਨਜ਼ਰਾਂ ਨਾਲ ਆਪਣੇ ਘਰ ਦੇ ਦਰਵਾਜ਼ੇ ਨੂੰ ਵੇਖ ਰਿਹਾ ਸੀ। ਨਾ ਜਾਣੇ ਕਿਉਂ ਅੱਜ ਹੌਸਲਾ ਨਹੀਂ ਹੋ ਰਿਹਾ ਸੀ ਕਿ ਦਰਵਾਜ਼ਾ ਖੋਲ੍ਹ ਕੇ ਅੰਦਰ ਜਾਵਾਂ। ਨੇੜਲੇ ਗੁਰਦੁਆਰਾ ਸਾਹਿਬ 'ਚੋਂ ਕੀਰਤਨ ਦੀ ਆਵਾਜ਼ ਗੂੰਜੀ ਤਾਂ ਮੈਂ ਆਕਾਸ਼ ਵੱਲ ਵੇਖਿਆ। ਸਰਦੀਆਂ ਦੀ ਸ਼ਾਮ ਜਲਦੀ ਹੀ ਰਾਤ ਦੀ ਕਾਲੀਅਤ ਵਿੱਚ ਬਦਲ ਰਹੀ ਸੀ। ਮੈਂ ਇੱਕ ਗਹਿਰਾ ਸਾਹ ਲਿਆ। ਚਾਹੇ ਮੈਂ ਚਾਹਾਂ ਜਾਂ ਨਾ ਚਾਹਾਂ, ਪਰ ਆਖਿਰਕਾਰ ਮੈਨੂੰ ਆਪਣੇ ਘਰ ਤਾਂ ਜਾਣਾ ਹੀ ਪੈਣਾ ਸੀ। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਟਿਕਾਣਾ ਨਹੀਂ ਸੀ। ਮੈਂ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਚਲਾ ਗਿਆ। ਸਾਰਾ ਘਰ ਹਮੇਸ਼ਾ ਦੀ ਤਰ੍ਹਾਂ ਚਮਕ ਰਿਹਾ ਸੀ। ਮਾਰਬਲ ਦੇ ਫਰਸ਼ 'ਤੇ ਮੈਨੂੰ ਆਪਣਾ ਪਰਛਾਵਾਂ ਨਜ਼ਰ ਆ ਰਿਹਾ ਸੀ। ਸ਼ਾਮ ਦੇ ਇਸ ਪਲ ਵੀ ਘਰ ਵਿੱਚ ਕਿਤੇ ਧੂੜ ਦਾ ਨਾਮੋ ਨਿਸ਼ਾਨ ਨਹੀਂ ਸੀ, ਜਿਵੇਂ ਘਰ ਦੀ ਕਈ ਵਾਰੀ ਸਫਾਈ ਕੀਤੀ ਹੋਵੇ। ਮੇਰੇ ਜੁੱਤਿਆਂ 'ਤੇ ਮਿੱਟੀ ਲੱਗੀ ਹੋਈ ਸੀ। ਜਦੋਂ ਮੈਂ ਅੱਗੇ ਵਧਿਆ ਤਾਂ ਫਰਸ਼ 'ਤੇ ਮੇਰੇ ਪੈਰਾਂ ਦੇ ਨਿਸ਼ਾਨ ਬਣਦੇ ਗਏ। ਡਰਾਇੰਗ ਰੂਮ ਵਿੱਚ ਦਾਖਲ ਹੁੰਦੇ ਹੀ ਮੇਰੀ ਨਿਗਾਹ ਅੰਦਰ ਦੇ ਨਜ਼ਾਰੇ ਉੱਤੇ ਪਈ। ਉੱਥੇ ਰੌਣਕ ਸੀ। ਮੇਰੀ ਪਤਨੀ ਲਾਲ ਲਿਬਾਸ ਵਿੱਚ ਸਜ ਧਜ ਕੇ ਟੀਵੀ ਦੇਖ ਰਹੀ ਸੀ। ਉਸ ਦੇ ਹੱਥ ਵਿੱਚ ਚਾਹ ਦਾ ਕੱਪ ਸੀ। ਉਸ ਨੂੰ ਦੇਖ ਕੇ ਮੇਰੇ ਬੁੱਲ੍ਹਾਂ ਉੱਤੇ ਮੁਸਕਾਨ ਆ ਗਈ। ਉਹ ਬਹੁਤ ਹੀ ਖੂਬਸੂਰਤ ਸੀ। ਇੱਕ ਬੱਚੇ ਦੀ ਮਾਂ ਬਣਨ ਤੋਂ ਬਾਅਦ ਵੀ ਉਸ ਦੇ ਹੁਸਨ ਵਿੱਚ ਕੋਈ ਕਮੀ ਨਹੀਂ ਆਈ ਸੀ। ਮੈਨੂੰ ਵੇਖਦਿਆਂ ਹੀ ਉਸ ਨੇ ਆਪਣੇ ਕੋਲ ਬੈਠਣ ਦਾ ਇਸ਼ਾਰਾ ਕੀਤਾ ਅਤੇ ਰਸੋਈ ਵੱਲ ਮੂੰਹ ਕਰਕੇ ਆਵਾਜ਼ ਲਗਾਈ, ਸਿਮਰਨ, ਜ਼ਰਾ ਰਵਜੋਤ ਲਈ ਵੀ ਚਾਹ ਲੈ ਆ। ਮੈਂ ਚੁੱਪਚਾਪ ਉਸ ਦੇ ਕੋਲ ਬੈਠ ਗਿਆ। ਅੱਜ ਮੇਰਾ ਦਿਲ ਬੁਝਿਆ ਹੋਇਆ ਸੀ। ਮੇਰੀ ਪਤਨੀ ਵੀ ਮੇਰੇ ਚਿਹਰੇ ਨੂੰ ਦੇਖ ਕੇ ਕੁਝ ਸਮਝ ਰਹੀ ਸੀ। ਉਹ ਇੱਧਰ-ਉੱਧਰ ਦੀਆਂ ਗੱਲਾਂ ਕਰਕੇ ਮੇਰਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਸ਼ਾਇਦ ਉਹਨੂੰ ਵੀ ਅੰਦਾਜ਼ਾ ਹੋ ਗਿਆ ਸੀ ਕਿ ਮੈਂ ਕਿਸ ਗੱਲ ਤੋਂ ਪਰੇਸ਼ਾਨ ਹਾਂ। ਥੋੜ੍ਹੀ ਹੀ ਦੇਰ ਵਿੱਚ ਸਿਮਰਨ ਚਾਹ ਦਾ ਕੱਪ ਲੈ ਕੇ ਰਸੋਈ ਤੋਂ ਬਾਹਰ ਆਈ। ਉਸ ਨੂੰ ਦੇਖ ਕੇ ਮੈਂ ਹੈਰਾਨ ਹੋ ਗਿਆ, ਪਰ ਉਹ ਚੁੱਪਚਾਪ ਚਾਹ ਰੱਖ ਕੇ ਵਾਪਸ ਮੁੜ ਗਈ। ਮੇਰੀ ਪਤਨੀ ਨੇ ਉਸ ਨੂੰ ਸ਼ਾਮ ਦੇ ਖਾਣੇ ਦੀ ਲੰਬੀ ਲਿਸਟ ਦੇ ਦਿੱਤੀ। ਸਿਮਰਨ ਨੇ ਸਿਰ ਹਿਲਾਇਆ ਅਤੇ ਰਸੋਈ ਵੱਲ ਮੁੜ ਗਈ। ਰਾਹ ਵਿੱਚ ਜ਼ਮੀਨ 'ਤੇ ਪਏ ਖਿਡੌਣਿਆਂ ਨੂੰ ਚੁੱਕ ਕੇ ਮੇਜ਼ 'ਤੇ ਰੱਖ ਦਿੱਤਾ। ਮੇਰੀ ਨਜ਼ਰ ਨੇ ਦੂਰ ਤੱਕ ਉਸ ਦਾ ਪਿੱਛਾ ਕੀਤਾ, ਪਰ ਹੁਣ ਮੈਂ ਮਜਬੂਰ ਸੀ। ਚਾਹ ਦਾ ਕੱਪ ਹੱਥ ਵਿੱਚ ਸੀ, ਪਰ ਮੈਂ ਖੋਇਆ-ਖੋਇਆ ਜਿਹਾ ਸੀ। ਸ਼ਾਮ ਦਾ ਖਾਣਾ ਬਹੁਤ ਸਵਾਦਿਸ਼ਟ ਸੀ। ਸਿਮਰਨ ਦੇ ਹੱਥਾਂ ਵਿੱਚ ਤਾਂ ਜਿਵੇਂ ਕੋਈ ਜਾਦੂ ਸੀ। ਮੇਰੀ ਪਤਨੀ ਲਗਾਤਾਰ ਗੱਲਾਂ ਕਰ ਰਹੀ ਸੀ ਅਤੇ ਮੈਂ ਚੁੱਪਚਾਪ ਉਸ ਦੀਆਂ ਗੱਲਾਂ ਦਾ ਜਵਾਬ ਦੇ ਰਿਹਾ ਸੀ। ਖਾਣੇ ਤੋਂ ਬਾਅਦ ਮੈਂ ਜਲਦੀ ਸੌਣ ਚਲਾ ਗਿਆ। ਦਿਮਾਗ ਉੱਤੇ ਨਾ ਜਾਣੇ ਕਿਹੋ ਜਿਹਾ ਬੋਝ ਸੀ ਕਿ ਕਾਫ਼ੀ ਦੇਰ ਤੱਕ ਕਰਵਟਾਂ ਬਦਲਣ ਤੋਂ ਬਾਅਦ ਵੀ ਨੀਂਦ ਨਹੀਂ ਆਈ।
ਮੇਰੀ ਪਤਨੀ ਗੂੜ੍ਹੀ ਨੀਂਦ ਵਿੱਚ ਸੀ। ਸੌਂਦੇ ਹੋਏ ਵੀ ਉਸ ਦੇ ਹਸੀਨ ਚਿਹਰੇ ਨੂੰ ਵੇਖਣਾ ਔਖਾ ਹੋ ਰਿਹਾ ਸੀ। ਮੈਂ ਚੁੱਪਚਾਪ ਉੱਠ ਕੇ ਕਮਰੇ ਤੋਂ ਬਾਹਰ ਆ ਗਿਆ ਅਤੇ ਉੱਦਾਂ ਹੀ ਕਮਰੇ ਵਿੱਚ ਇੱਧਰ-ਉੱਧਰ ਟਹਿਲਦੇ ਹੋਏ ਮੇਰੇ ਕੰਨਾਂ ਵਿੱਚ ਇੱਕ ਅਜੀਬ ਜਿਹੀ ਆਵਾਜ਼ ਪਈ। ਆਵਾਜ਼ ਜਿਸ ਪਾਸਿਓਂ ਆ ਰਹੀ ਸੀ, ਮੇਰੇ ਕਦਮ ਬਿਨਾਂ ਚਾਹੇ ਉਸ ਵੱਲ ਚਲੇ ਗਏ। ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਮੈਂ ਹੌਲੀ ਜਿਹਾ ਦਬਾਅ ਪਾ ਕੇ ਦਰਵਾਜ਼ਾ ਖੋਲ੍ਹਿਆ ਅਤੇ ਜੋ ਦ੍ਰਿਸ਼ ਮੇਰੇ ਸਾਹਮਣੇ ਸੀ, ਉਸ ਨੂੰ ਵੇਖਦੇ ਹੀ ਮੇਰੇ ਮੂੰਹੋਂ ਇੱਕ ਦਬੀ-ਦਬੀ ਚੀਕ ਨਿਕਲ ਗਈ। ਜੋ ਕੁਝ ਮੈਂ ਵੇਖਿਆ, ਉਸ ਤੋਂ ਬਾਅਦ ਆਪਣੇ ਆਪ 'ਤੇ ਕਾਬੂ ਪਾਉਣਾ ਮੇਰੇ ਲਈ ਅਸੰਭਵ ਹੋ ਗਿਆ ਸੀ। ਇੱਥੋਂ ਤੱਕ ਕਿ ਅੱਜ ਦਿਨ ਭਰ ਮੇਰਾ ਦਿਲ ਭਾਰਾ-ਭਾਰਾ ਜਿਹਾ ਰਿਹਾ ਸੀ। ਇਹ ਇੱਕ ਅਜੀਬੋ-ਗਰੀਬ ਡਰ ਸੀ ਜਿਸ ਨੇ ਸਵੇਰੇ ਤੋਂ ਹੀ ਮੈਨੂੰ ਆਪਣੀ ਕੈਦ ਵਿੱਚ ਲੈ ਲਿਆ ਸੀ। ਅੱਜ ਮੈਂ ਉਸ ਡਰ ਨੂੰ ਆਪਣੀਆਂ ਅੱਖਾਂ ਨਾਲ ਹਕੀਕਤ ਵਿੱਚ ਬਦਲਦਾ ਦੇਖ ਰਿਹਾ ਸੀ। ਉਲਟੇ ਪੈਰ ਦੌੜਦਾ ਹੋਇਆ ਮੈਂ ਵਾਪਸ ਆਪਣੇ ਕਮਰੇ ਵਿੱਚ ਆ ਗਿਆ। ਮੇਰੇ ਸਾਹ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ ਅਤੇ ਮੈਂ ਪਸੀਨੇ ਨਾਲ ਲੱਥ-ਪੱਥ ਹੋ ਗਿਆ ਸੀ। ਇਸ ਠੰਡੇ ਮੌਸਮ ਵਿੱਚ ਵੀ ਮੇਰੇ ਸਰੀਰ ਉੱਤੇ ਪਾਏ ਕੱਪੜੇ ਮੈਨੂੰ ਚੁਭਣ ਲੱਗੇ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਅਣਜਾਣੇ ਹਾਲਾਤਾਂ ਨੇ ਮੇਰੇ ਹੋਸ਼ ਉਡਾ ਦਿੱਤੇ ਸਨ। ਹੰਝੂ ਸੀ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸਨ। ਜੇਕਰ ਕਿਸੇ ਨੇ ਇਸ ਰਾਤ ਦੇ ਸੰਨਾਟੇ ਵਿੱਚ ਮੈਨੂੰ ਇੱਕ ਮਜ਼ਬੂਤ ਮਰਦ ਨੂੰ ਰੋਂਦਿਆਂ ਦੇਖ ਲਿਆ ਹੁੰਦਾ ਤਾਂ ਨਾ ਜਾਣੇ ਕੀ ਸੋਚਦਾ। ਪਰ ਸੱਚਾਈ ਤਾਂ ਇਹ ਸੀ ਕਿ ਮੈਨੂੰ ਬੀਤਿਆ ਹੋਇਆ ਕੱਲ੍ਹ ਪੂਰੀ ਤਾਕਤ ਨਾਲ ਹਿਲਾ ਰਿਹਾ ਸੀ। ਚਾਹ ਕੇ ਵੀ ਮੈਂ ਆਪਣੇ ਆਪ ਨੂੰ ਤਿੰਨ ਸਾਲ ਪਹਿਲਾਂ ਵਾਪਰੀ ਉਸ ਘਟਨਾ ਨੂੰ ਯਾਦ ਕਰਨ ਤੋਂ ਨਹੀਂ ਰੋਕ ਸਕਿਆ, ਜਿਸ ਨੇ ਮੇਰੀ ਸਾਰੀ ਜ਼ਿੰਦਗੀ ਉਲਟ-ਪੁਲਟ ਕਰ ਦਿੱਤੀ ਸੀ। ਜਦੋਂ ਮੈਂ ਇੰਗਲੈਂਡ ਤੋਂ ਪੜ੍ਹਾਈ ਕਰਕੇ ਵਾਪਸ ਆਇਆ ਸੀ ਤਾਂ ਮੇਰੇ ਵਿਅਕਤਿਤਵ ਵਿੱਚ ਇੱਕ ਵੱਖਰੀ ਹੀ ਚਮਕ ਆ ਗਈ ਸੀ। ਮੈਂ ਆਪਣੇ ਆਪ ਨੂੰ ਹਵਾ ਵਿੱਚ ਉੱਡਦਾ ਹੋਇਆ ਮਹਿਸੂਸ ਕਰ ਰਿਹਾ ਸੀ। ਸਾਡੀ ਰਿਸ਼ਤੇਦਾਰੀ ਵਿੱਚ ਕੋਈ ਵੀ ਮੁੰਡਾ ਮੇਰੇ ਬਰਾਬਰ ਦਾ ਨਹੀਂ ਸੀ। ਇੱਥੇ ਤਾਂ ਲੋਕ ਭਾਰਤ ਵਿੱਚ ਪੜ੍ਹਨ ਨੂੰ ਤਰਸਦੇ ਹਨ। ਉਹਨਾਂ ਦੇ ਮਾਪੇ ਉਹਨਾਂ ਨੂੰ ਘੱਟ ਉਮਰ ਵਿੱਚ ਹੀ ਵਰਕਸ਼ਾਪ ਜਾਂ ਸਬਜ਼ੀਆਂ ਦੇ ਠੇਲ੍ਹੇ ਉੱਤੇ ਖੜ੍ਹਾ ਕਰ ਦਿੰਦੇ ਹਨ। ਪਰ ਮੇਰੇ ਮਾਪੇ ਅਜਿਹੇ ਸਨ ਕਿ ਉਹਨਾਂ ਨੇ ਮਿਹਨਤ ਮਜ਼ਦੂਰੀ ਕਰਨ ਦੇ ਬਾਵਜੂਦ ਮੈਨੂੰ ਇੰਗਲੈਂਡ ਪੜ੍ਹਨ ਭੇਜਿਆ। ਮੈਂ ਖੁਦ ਵੀ ਲਾਇਕ ਸੀ, ਇਸ ਲਈ ਸਕਾਲਰਸ਼ਿਪ ਲੈ ਲਈ। ਚਾਰ ਸਾਲ ਇੰਗਲੈਂਡ ਵਿੱਚ ਪੜ੍ਹਾਈ ਕਰਨ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਮੇਰੇ ਘਰ ਆਉਣ ਦੀ ਖੁਸ਼ੀ ਵਿੱਚ ਮਾਂ ਨੇ ਸਾਰੇ ਰਿਸ਼ਤੇਦਾਰਾਂ ਅਤੇ ਦੋਸਤਾਂ ਨੂੰ ਖਾਣੇ 'ਤੇ ਬੁਲਾਇਆ। ਸਾਰੀਆਂ ਔਰਤਾਂ ਮੇਰਾ ਮੱਥਾ ਚੁੰਮਦੀਆਂ ਹੋਈਆਂ ਮੈਨੂੰ ਅਸ਼ੀਰਵਾਦ ਦੇ ਰਹੀਆਂ ਸਨ। ਮੈਂ ਸਭ ਕੁਝ ਸਮਝ ਰਿਹਾ ਸੀ। ਕੁੜੀਆਂ ਲੁਕ-ਲੁਕ ਕੇ ਮੈਨੂੰ ਵੇਖ ਰਹੀਆਂ ਸਨ ਅਤੇ ਇੱਕ ਦੂਜੇ ਨੂੰ ਇਸ਼ਾਰੇ ਕਰ ਰਹੀਆਂ ਸਨ। ਹਰ ਘਰ ਦੀ ਇਹ ਖੁਆਇਸ਼ ਸੀ ਕਿ ਮੈਂ ਉਹਨਾਂ ਦਾ ਜਵਾਈ ਬਣਾਂ। ਇਸ ਸੋਚ ਨੇ ਮੈਨੂੰ ਥੋੜ੍ਹਾ ਘਮੰਡੀ ਵੀ ਬਣਾ ਦਿੱਤਾ ਸੀ ਅਤੇ ਮੈਂ ਘਮੰਡੀ ਕਿਉਂ ਨਾ ਹੋਵਾਂ, ਮੈਂ ਸੋਹਣਾ ਵੀ ਸੀ, ਪੜ੍ਹਿਆ ਲਿਖਿਆ ਵੀ ਅਤੇ ਇੰਡੀਆ ਤੋਂ ਆਉਂਦੇ ਹੀ ਮੈਨੂੰ ਇੱਕ ਵਧੀਆ ਨੌਕਰੀ ਵੀ ਮਿਲ ਗਈ ਸੀ। ਹੁਣ ਤਾਂ ਇੱਦਾਂ ਲੱਗਣ ਲੱਗਾ ਸੀ ਕਿ ਜਿਵੇਂ ਘਰ ਵਿੱਚ ਪੈਸਿਆਂ ਦੀ ਬਹਾਰ ਆ ਗਈ ਹੋਵੇ। ਇਹਨਾਂ ਸਭ ਗੱਲਾਂ ਨੇ ਮਿਲ ਕੇ ਮੇਰੀ ਸ਼ਖਸੀਅਤ ਵਿੱਚ ਇੱਕ ਅਜੀਬ ਜਿਹਾ ਘਮੰਡ ਪੈਦਾ ਕਰ ਦਿੱਤਾ ਸੀ। ਖਾਣੇ ਦੌਰਾਨ ਵੀ ਮੈਨੂੰ ਕਈ ਕੁੜੀਆਂ ਦੀਆਂ ਨਜ਼ਰਾਂ ਆਪਣੇ ਉੱਤੇ ਮਹਿਸੂਸ ਹੋਈਆਂ ਸਨ, ਪਰ ਮੈਂ ਸਿਰ ਝਟਕ ਦਿੱਤਾ। ਮੈਂ ਸੋਚ ਰੱਖਿਆ ਸੀ ਕਿ ਵਿਆਹ ਤਾਂ ਮੈਂ ਆਪਣੀ ਹੀ ਮਰਜ਼ੀ ਨਾਲ ਕਰਵਾਵਾਂਗਾ।
ਅਤੇ ਮੇਰੀ ਘਰਵਾਲੀ ਤਾਂ ਬਿਲਕੁਲ ਮੇਰੇ ਬਰਾਬਰ ਦੀ ਹੋਣੀ ਚਾਹੀਦੀ ਹੈ। ਇਸ ਵਿਚਾਰ ਨੇ ਮੇਰੇ ਦਿਲ ਵਿੱਚ ਡੂੰਘੀ ਥਾਂ ਬਣਾ ਲਈ ਸੀ। ਸਾਰਿਆਂ ਦੇ ਖਾਣਾ ਖਾਣ ਤੋਂ ਬਾਅਦ ਮਾਂ ਬਰਤਨ ਸਮੇਟਦੀ ਹੋਈ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਉਹ ਵਾਰ-ਵਾਰ ਮੇਰੀਆਂ ਬਲਾਵਾਂ ਲੈ ਰਹੀ ਸੀ। ਪਹਿਲਾਂ ਇਹਨਾਂ ਰਿਸ਼ਤੇਦਾਰਾਂ ਨੇ ਕਦੇ ਸਾਨੂੰ ਅਹਿਮੀਅਤ ਹੀ ਨਹੀਂ ਦਿੱਤੀ ਸੀ ਅਤੇ ਹੁਣ ਜਦੋਂ ਮੇਰਾ ਪੁੱਤ ਪੜ੍ਹਿਆ ਲਿਖਿਆ ਹੋ ਗਿਆ ਹੈ ਤਾਂ ਦੇਖੋ ਕਿਵੇਂ ਸਾਰੇ ਸਾਡੇ ਅੱਗੇ ਪਿੱਛੇ ਫਿਰ ਰਹੇ ਹਨ, ਉਹ ਬੜੇ ਮਾਣ ਨਾਲ ਕਹਿ ਰਹੀ ਸੀ। ਮੈਂ ਮੁਸਕਰਾ ਪਿਆ। ਉਦੋਂ ਉਹ ਪਿਤਾ ਜੀ ਕੋਲ ਬੈਠ ਕੇ ਉਹਨਾਂ ਨੂੰ ਕਿਸੇ ਰਿਸ਼ਤੇਦਾਰ ਬਾਰੇ ਦੱਸਣ ਲੱਗੀ, ਜਿਨ੍ਹਾਂ ਨੇ ਮੈਨੂੰ ਆਪਣੀ ਧੀ ਦਾ ਰਿਸ਼ਤਾ ਦੇਣ ਦੀ ਗੱਲ ਕੀਤੀ ਸੀ। ਮੈਨੂੰ ਗੁੱਸਾ ਆ ਗਿਆ। ਮਾਂ, ਮੇਰੇ ਲਈ ਰਿਸ਼ਤਾ ਲੱਭਣ ਦੀ ਕੋਈ ਲੋੜ ਨਹੀਂ ਹੈ, ਮੈਂ ਕਿਹਾ, ਵਿਆਹ ਤਾਂ ਮੈਂ ਆਪਣੀ ਮਰਜ਼ੀ ਨਾਲ ਹੀ ਕਰਵਾਵਾਂਗਾ। ਪਰ ਮਾਂ ਦਾ ਤਾਂ ਚਿਹਰਾ ਹੀ ਉਤਰ ਗਿਆ। ਖਬਰਦਾਰ ਜੋ ਅਜਿਹੀਆਂ ਗੱਲਾਂ ਕੀਤੀਆਂ। ਆਪਣੀ ਮਰਜ਼ੀ ਨਾਲ ਨਾ ਜਾਣੇ ਕਿੱਥੋਂ ਕੁੜੀ ਚੁੱਕ ਲਿਆਵੇਂਗਾ। ਵਿਆਹ ਤੋਂ ਪਹਿਲਾਂ ਜਾਤ, ਖਾਨਦਾਨ ਸਭ ਕੁਝ ਦੇਖਣਾ ਹੁੰਦਾ ਹੈ ਅਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਕੁੜੀ ਘਰ ਵਸਾਉਣ ਵਾਲੀ ਹੋਣੀ ਚਾਹੀਦੀ ਹੈ। ਇਸ ਲਈ ਵਿਆਹ ਤਾਂ ਮੈਂ ਆਪਣੀ ਮਰਜ਼ੀ ਨਾਲ ਹੀ ਕਰਾਵਾਂਗੀ ਅਤੇ ਚਿੰਤਾ ਨਾ ਕਰ, ਮੈਂ ਤੇਰੇ ਲਈ ਹੀਰੇ ਵਰਗੀ ਕੁੜੀ ਲੱਭ ਕੇ ਲਿਆਵਾਂਗੀ। ਮਾਂ ਦੀ ਗੱਲ 'ਤੇ ਮੈਂ ਮੁਸਕਰਾ ਦਿੱਤਾ। ਚਾਹੇ ਮੈਂ ਲੱਭਾਂ ਜਾਂ ਮਾਂ, ਮੈਨੂੰ ਤਾਂ ਹੀਰੇ ਵਰਗੀ ਕੁੜੀ ਹੀ ਚਾਹੀਦੀ ਸੀ। ਇਸੇ ਦਰਮਿਆਨ ਮੇਰੇ ਮੋਬਾਈਲ ਉੱਤੇ ਕਿਸੇ ਦੀ ਕਾਲ ਆ ਰਹੀ ਸੀ। ਮੈਂ ਮੋਬਾਈਲ ਹੱਥ ਵਿੱਚ ਲੈ ਕੇ ਘਰ ਤੋਂ ਬਾਹਰ ਨਿਕਲ ਗਿਆ। ਪਰ ਮਨ ਹੁਣ ਵੀ ਮਾਂ ਦੀਆਂ ਗੱਲਾਂ ਵਿੱਚ ਹੀ ਉਲਝਿਆ ਹੋਇਆ ਸੀ। ਵਿਆਹ ਦੇ ਸੁਪਨੇ ਤਾਂ ਮੇਰੇ ਦਿਲ ਵਿੱਚ ਪਹਿਲਾਂ ਤੋਂ ਹੀ ਸਨ ਅਤੇ ਅਜਿਹਾ ਵੀ ਕਿਹੜਾ ਨੌਜਵਾਨ ਮੁੰਡਾ ਹੋਵੇਗਾ ਜਿਸ ਨੂੰ ਵਿਆਹ ਦੀ ਖਾਹਿਸ਼ ਨਾ ਹੋਵੇ। ਚੰਗਾ ਘਰ, ਚੰਗੀ ਸਿੱਖਿਆ, ਪੈਸੇ ਦੀ ਕੋਈ ਘਾਟ ਨਹੀਂ ਸੀ। ਹੁਣ ਤਾਂ ਸਿਰਫ ਜ਼ਿੰਦਗੀ ਵਿੱਚ ਇੱਕ ਸੋਹਣੀ ਘਰਵਾਲੀ ਦੀ ਘਾਟ ਸੀ, ਜੋ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਸਕੇ। ਇੱਕ ਦਿਨ ਜਦੋਂ ਮੈਂ ਨੌਕਰੀ ਤੋਂ ਘਰ ਆਇਆ ਤਾਂ ਘਰ ਵਿੱਚ ਕੁਝ ਗੈਰ ਮਾਮੂਲੀ ਚਹਿਲ-ਪਹਿਲ ਨਜ਼ਰ ਆਈ। ਆਪਣੇ ਕਮਰੇ ਵਿੱਚ ਦਾਖਲ ਹੋਇਆ ਤਾਂ ਦੇਖਿਆ ਕਿ ਇੱਕ ਔਰਤ ਮੇਰੇ ਸਾਹਮਣੇ ਬੈਠੀ ਸੀ, ਜੋ ਅਚਾਨਕ ਉੱਠ ਕੇ ਮੇਰਾ ਮੱਥਾ ਚੁੰਮਣ ਲੱਗੀ। ਮੈਂ ਧਿਆਨ ਨਾਲ ਦੇਖਿਆ ਤਾਂ ਉਹਨਾਂ ਦੀ ਸ਼ਕਲ ਕੁਝ ਜਾਣੀ ਪਹਿਚਾਣੀ ਲੱਗੀ। ਮੈਂ ਸਵਾਲੀਆ ਨਜ਼ਰਾਂ ਨਾਲ ਮਾਂ ਵੱਲ ਵੇਖਿਆ। ਮਾਂ ਮੁਸਕਰਾਈ, ਇਹ ਤੇਰੀ ਆਂਟੀ ਹੈ ਅਤੇ ਮੇਰੀ ਸਹੇਲੀ ਵੀ ਹੈ, ਜੋ ਦੂਜੇ ਸ਼ਹਿਰ ਵਿੱਚ ਰਹਿੰਦੀ ਹੈ। ਤੇਰੀ ਇੰਗਲੈਂਡ ਤੋਂ ਆਉਣ ਦੀ ਖਬਰ ਸੁਣੀ ਤਾਂ ਤੈਨੂੰ ਮਿਲਣ ਆਈ ਹੈ। ਮਾਂ ਦੀ ਗੱਲ 'ਤੇ ਮੈਂ ਸਮਝਦਾਰੀ ਦੇ ਅੰਦਾਜ਼ ਵਿੱਚ ਸਿਰ ਹਿਲਾ ਦਿੱਤਾ। ਆਂਟੀ ਮੇਰੇ ਨਾਲ ਬਹੁਤ ਪਿਆਰ ਨਾਲ ਪੇਸ਼ ਆ ਰਹੀ ਸੀ। ਉਹਨਾਂ ਦੇ ਨਾਲ ਉਹਨਾਂ ਦੇ ਪਤੀ ਵੀ ਸਨ। ਉਹ ਵੀ ਚੰਗੇ ਇਨਸਾਨ ਲੱਗੇ। ਹਾਂ, ਉਹਨਾਂ ਦੇ ਹੁਲੀਏ ਤੋਂ ਲੱਗ ਰਿਹਾ ਸੀ ਕਿ ਉਹ ਲੋਕ ਵਧੇਰੇ ਅਮੀਰ ਨਹੀਂ ਹਨ। ਕੱਪੜੇ ਸਾਦੇ ਪਰ ਸਾਫ਼ ਸੁਥਰੇ ਅਤੇ ਵਧੀਆ ਤਰੀਕੇ ਨਾਲ ਪ੍ਰੈਸ ਕੀਤੇ ਹੋਏ ਸਨ। ਪਿਤਾ ਜੀ ਉਹਨਾਂ ਨਾਲ ਬਹੁਤ ਪਿਆਰ ਨਾਲ ਪੇਸ਼ ਆ ਰਹੇ ਸਨ ਅਤੇ ਮਾਂ ਵੀ ਵਾਰ-ਵਾਰ ਖਾਣ-ਪੀਣ ਦੀਆਂ ਚੀਜ਼ਾਂ ਉਹਨਾਂ ਦੇ ਸਾਹਮਣੇ ਰੱਖ ਰਹੀ ਸੀ। ਮੈਨੂੰ ਇਹ ਸਭ ਕੁਝ ਥੋੜ੍ਹਾ ਅਜੀਬ ਜ਼ਰੂਰ ਲੱਗਾ, ਕਿਉਂਕਿ ਮਾਂ ਨੇ ਪਹਿਲਾਂ ਕਦੇ ਵੀ ਕਿਸੇ ਦੀ ਇੰਨੀ ਖਾਤਰਦਾਰੀ ਨਹੀਂ ਕੀਤੀ ਸੀ। ਪਰ ਮੈਂ ਮੋਢੇ ਉਚਕਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ।
ਬਾਹਰ ਕਾਫ਼ੀ ਦੇਰ ਤੱਕ ਮਹਿਫ਼ਲ ਜੰਮੀ ਰਹੀ। ਸਾਰੇ ਲੋਕ ਆਪਸ ਵਿੱਚ ਹਾਸਾ ਮਜ਼ਾਕ ਕਰਦੇ ਰਹੇ। ਅਗਲੇ ਸਵੇਰੇ ਮੈਂ ਕੰਮ ਤੇ ਚਲਾ ਗਿਆ। ਜਦੋਂ ਵਾਪਸ ਆਇਆ ਤਾਂ ਮਾਂ ਬਹੁਤ ਖੁਸ਼ ਸੀ। ਉਹਨਾਂ ਨੇ ਦੱਸਿਆ ਕਿ ਤੇਰੇ ਆਂਟੀ ਅੰਕਲ ਇੱਥੇ ਇਸ ਲਈ ਆਏ ਸਨ ਕਿਉਂਕਿ ਉਹ ਆਪਣੀ ਧੀ ਦਾ ਰਿਸ਼ਤਾ ਤੇਰੇ ਨਾਲ ਕਰਨਾ ਚਾਹੁੰਦੇ ਹਨ। ਮੈਂ ਮਾਣ ਨਾਲ ਮੁਸਕਰਾ ਪਿਆ। ਲੋਕ ਤਾਂ ਹੁਣ ਮੈਨੂੰ ਘਰ ਆ ਕੇ ਆਪਣੀਆਂ ਧੀਆਂ ਦੇ ਰਿਸ਼ਤੇ ਦੇਣ ਨੂੰ ਤਿਆਰ ਸਨ। ਮਾਂ ਬਹੁਤ ਖੁਸ਼ ਸੀ ਅਤੇ ਉਹ ਇਸ ਰਿਸ਼ਤੇ ਲਈ ਰਜ਼ਾਮੰਦ ਵੀ ਸੀ। ਪਰ ਮੈਨੂੰ ਥੋੜ੍ਹਾ ਜਿਹਾ ਸੰਕੋਚ ਸੀ। ਮੈਂ ਕੁੜੀ ਨੂੰ ਦੇਖਣਾ ਅਤੇ ਮਿਲਣਾ ਚਾਹੁੰਦਾ ਸੀ। ਜਦੋਂ ਮੈਂ ਆਪਣੀ ਗੱਲ ਮਾਂ ਨੂੰ ਦੱਸੀ ਤਾਂ ਉਹ ਹੱਸ ਪਈ ਅਤੇ ਬੋਲੀ, "ਓਏ ਪਾਗਲ, ਫਿਕਰ ਦੀ ਕੋਈ ਗੱਲ ਨਹੀਂ। ਮੈਂ ਉਸ ਨੂੰ ਦੇਖ ਲਿਆ ਹੈ। ਉਹ ਬੇਹੱਦ ਸੋਹਣੀ ਹੈ ਅਤੇ ਤੇਰੀ ਹਰ ਉਮੀਦ ਉੱਤੇ ਖਰੀ ਉਤਰੇਗੀ। ਉਹ ਲੋਕ ਦੂਜੇ ਸ਼ਹਿਰ ਵਿੱਚ ਰਹਿੰਦੇ ਹਨ ਅਤੇ ਗਰੀਬ ਵੀ ਹਨ। ਇਸ ਕਰਕੇ ਉੱਥੇ ਜਾ ਕੇ ਕੁੜੀ ਨੂੰ ਦੇਖਣਾ ਮੁਮਕਿਨ ਨਹੀਂ। ਮੈਂ ਜਲਦੀ ਵਿਆਹ ਕਰਵਾਉਣਾ ਚਾਹੁੰਦੀ ਹਾਂ ਅਤੇ ਮੇਰੀਆਂ ਬੁੱਢੀਆਂ ਹੱਡੀਆਂ ਵਿੱਚ ਹੁਣ ਇੰਨੀ ਤਾਕਤ ਨਹੀਂ ਕਿ ਤੇਰੇ ਨਖਰੇ ਸਹਿ ਸਕਾਂ। ਤੇਰੀ ਪਤਨੀ ਆਵੇਗੀ ਤਾਂ ਉਹ ਤੇਰੇ ਨਖਰੇ ਝੱਲੇਗੀ।" ਮਾਂ ਦੀ ਗੱਲ ਸੁਣ ਕੇ ਮੈਂ ਚਾਹ ਕੇ ਵੀ ਇਨਕਾਰ ਨਾ ਕਰ ਸਕਿਆ। ਮੈਨੂੰ ਪਤਾ ਸੀ ਕਿ ਮੇਰੀ ਮਾਂ ਇੰਨੀ ਜਲਦੀ ਕਿਸੇ ਚੀਜ਼ ਨੂੰ ਪਸੰਦ ਨਹੀਂ ਕਰਦੀ ਅਤੇ ਜੇ ਉਹਨਾਂ ਨੇ ਕਿਸੇ ਚੀਜ਼ ਦੀ ਤਾਰੀਫ਼ ਕੀਤੀ ਹੈ ਤਾਂ ਉਹ ਵਾਕਈ ਚੰਗੀ ਹੀ ਹੋਵੇਗੀ। ਮੈਂ ਵਿਆਹ ਲਈ ਰਜ਼ਾਮੰਦੀ ਦੇ ਦਿੱਤੀ। ਘਰ ਵਿੱਚ ਤੁਰੰਤ ਹੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਮੈਂ ਪੂਰੀ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਆਪਣੀ ਹੋਣ ਵਾਲੀ ਵਾਈਫ ਨਾਲ ਗੱਲ ਕਰ ਸਕਾਂ, ਪਰ ਮੈਨੂੰ ਪਤਾ ਲੱਗਾ ਕਿ ਉਸ ਦੇ ਕੋਲ ਮੋਬਾਈਲ ਫੋਨ ਵੀ ਨਹੀਂ ਹੈ ਅਤੇ ਨਾ ਹੀ ਉਹ ਕਿਸੇ ਨਾਲ ਅਜਿਹੀਆਂ ਮੁਲਾਕਾਤਾਂ ਕਰਦੀ ਹੈ। ਕੋਈ ਗੱਲ ਨਹੀਂ, ਮੈਂ ਆਪਣੇ ਆਪ ਨੂੰ ਦਿਲਾਸਾ ਦਿੱਤਾ। ਵਿਆਹ ਵਿੱਚ ਹੁਣ ਦਿਨ ਹੀ ਕਿੰਨੇ ਰਹਿ ਗਏ ਹਨ। ਦਫ਼ਤਰ ਵਿੱਚ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵਿਆਹ ਦੀ ਖ਼ਬਰ ਲੱਗ ਗਈ ਸੀ ਅਤੇ ਸਾਰੇ ਮੈਨੂੰ ਵਧਾਈ ਦੇ ਰਹੇ ਸਨ। ਉਹ ਸਾਰੇ ਉੱਚੇ ਪੱਧਰ ਦੇ ਲੋਕ ਸਨ, ਇਸ ਲਈ ਮੈਂ ਸ਼ਹਿਰ ਦੇ ਸਭ ਤੋਂ ਵੱਡੇ ਹਾਲ ਵਿੱਚ ਆਪਣੇ ਰਿਸੈਪਸ਼ਨ ਦੀ ਪਾਰਟੀ ਰੱਖੀ ਸੀ। ਮੈਂ ਚਾਹੁੰਦਾ ਸੀ ਕਿ ਜਦੋਂ ਮੈਂ ਆਪਣੀ ਵਾਈਫ ਨਾਲ ਸਟੇਜ ਉੱਤੇ ਜਾਵਾਂ ਤਾਂ ਸਾਰਿਆਂ ਦੀਆਂ ਨਜ਼ਰਾਂ ਸਿਰਫ਼ ਸਾਡੇ ਉੱਤੇ ਟਿਕੀਆਂ ਰਹਿਣ। ਵਿਆਹ ਦਾ ਦਿਨ ਵੀ ਆ ਗਿਆ। ਮੈਂ ਦਿਲ ਖੋਲ੍ਹ ਕੇ ਪੈਸੇ ਖਰਚ ਕੀਤੇ ਸਨ। ਵਿਆਹ ਦੀ ਹਰ ਇੱਕ ਚੀਜ਼ ਸ਼ਾਨਦਾਰ ਬਣਾਈ ਗਈ ਸੀ। ਅਸੀਂ ਬਰਾਤ ਲੈ ਕੇ ਦੂਜੇ ਸ਼ਹਿਰ ਜਾਣਾ ਸੀ। ਸਫ਼ਰ ਦੀ ਥਕਾਵਟ ਨੇ ਸਾਨੂੰ ਥਕਾ ਦਿੱਤਾ ਸੀ, ਪਰ ਮੈਨੂੰ ਆਪਣੇ ਵਿਆਹ ਦੀ ਖੁਸ਼ੀ ਸੀ। ਹਾਲਾਂਕਿ ਜਦੋਂ ਮੈਂ ਇੱਕ ਛੋਟੇ ਜਿਹੇ ਘਰ ਵਿੱਚ ਦੂਲ੍ਹਾ ਬਣ ਕੇ ਬੈਠਿਆ ਤਾਂ ਮੈਨੂੰ ਇੱਕ ਕਿਸਮ ਦੀ ਘੁੱਟਣ ਮਹਿਸੂਸ ਹੋਣ ਲੱਗੀ। ਉੱਥੇ ਬੈਠਣਾ ਮੈਨੂੰ ਬਹੁਤ ਮਾੜਾ ਲੱਗ ਰਿਹਾ ਸੀ। ਮੈਂ ਮਾਂ ਨੂੰ ਕਿਹਾ ਵੀ ਸੀ ਕਿ ਆਂਟੀ ਨੂੰ ਕਹਿ ਦੇਣ ਕਿ ਵਿਆਹ ਹਾਲ ਵਿੱਚ ਹੋਵੇ, ਪਰ ਉਹਨਾਂ ਨੇ ਆਪਣੇ ਛੋਟੇ ਜਿਹੇ ਘਰ ਵਿੱਚ ਹੀ ਇੰਤਜ਼ਾਮ ਕਰ ਲਿਆ ਸੀ। ਮੈਂ ਚਾਹ ਕੇ ਵੀ ਕੁਝ ਕਹਿ ਨਹੀਂ ਸਕਿਆ ਅਤੇ ਚੁੱਪਚਾਪ ਸਹਿੰਦਾ ਰਿਹਾ। ਮੈਂ ਬੇਸਬਰੀ ਨਾਲ ਆਪਣੀ ਦੁਲਹਨ ਦੀ ਉਡੀਕ ਕਰ ਰਿਹਾ ਸੀ। ਥੋੜ੍ਹੀ ਦੇਰ ਵਿੱਚ ਵਿਆਹ ਦੀਆਂ ਲਾਵਾਂ ਪੜ੍ਹੀਆਂ ਗਈਆਂ ਅਤੇ ਵਿਆਹ ਸੰਪੰਨ ਹੋ ਗਿਆ। ਮੈਂ ਮਾਂ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਿਆ। ਮੈਨੂੰ ਭੁੱਖ ਲੱਗੀ ਸੀ, ਪਰ ਕੁੜੀ ਵਾਲਿਆਂ ਵੱਲੋਂ ਕੁਝ ਵੀ ਖਾਣ ਪੀਣ ਨੂੰ ਨਹੀਂ ਆ ਰਿਹਾ ਸੀ। ਆਖਿਰਕਾਰ ਥੱਕ ਕੇ ਮੈਂ ਆਪਣੇ ਸਹੁਰੇ ਨੂੰ ਪੁੱਛ ਹੀ ਲਿਆ। ਮੇਰਾ ਸਵਾਲ ਸੁਣ ਕੇ ਉਹ ਖਾਮੋਸ਼ ਹੋ ਗਏ। ਫਿਰ ਕਹਿਣ ਲੱਗੇ, "ਬੇਟਾ, ਅਸੀਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅਸੀਂ ਬਰਾਤੀਆਂ ਨੂੰ ਖਾਣਾ ਨਹੀਂ ਖੁਆ ਸਕਦੇ। ਤੇਰੀ ਮਾਂ ਨਾਲ ਪਹਿਲਾਂ ਹੀ ਗੱਲ ਹੋ ਗਈ ਸੀ। ਉਹਨਾਂ ਨੇ ਹੀ ਕਿਹਾ ਸੀ ਕਿ ਬਰਾਤੀਆਂ ਨੂੰ ਖਾਣਾ ਉਹ ਖੁਦ ਖੁਆਏਗੀ।"
ਉਹਨਾਂ ਨੇ ਇਹ ਗੱਲ ਬਹੁਤ ਆਮ ਅੰਦਾਜ਼ ਵਿੱਚ ਕਹੀ, ਪਰ ਮੇਰੇ ਉੱਤੇ ਤਾਂ ਜਿਵੇਂ ਪਹਾੜ ਟੁੱਟ ਪਿਆ ਹੋਵੇ। ਮੈਨੂੰ ਬਹੁਤ ਗੁੱਸਾ ਆਇਆ। ਇਹ ਤਾਂ ਸਿੱਧੀ ਸਾਦੀ ਮੇਰੀ ਬੇਇੱਜ਼ਤੀ ਸੀ। ਮੇਰੇ ਨਾਲ ਆਏ ਮਹਿਮਾਨ ਇੱਧਰ-ਉੱਧਰ ਖਾਣਾ ਲੱਭ ਰਹੇ ਸਨ ਅਤੇ ਮੇਰਾ ਚਿਹਰਾ ਸ਼ਰਮ ਨਾਲ ਲਾਲ ਹੋ ਗਿਆ ਸੀ। ਸਹੁਰੇ ਵੱਲੋਂ ਕਹੀ ਇਹ ਗੱਲ ਮੇਰੇ ਦਿਲ ਦੀ ਪਹਿਲੀ ਗੰਢ ਬਣ ਗਈ। ਮੈਂ ਚੁੱਪਚਾਪ ਉੱਠਿਆ ਅਤੇ ਇੱਕ ਜਾਣ ਪਛਾਣ ਵਾਲੇ ਨੂੰ ਫੋਨ ਕਰਕੇ ਖਾਣਾ ਭੇਜਣ ਲਈ ਕਹਿ ਦਿੱਤਾ। ਥੋੜ੍ਹੀ ਦੇਰ ਵਿੱਚ ਬਰਾਤੀਆਂ ਦਾ ਖਾਣਾ ਆ ਗਿਆ। ਮੈਂ ਮਾਂ ਤੋਂ ਕੁਝ ਪੁੱਛਣਾ ਚਾਹੁੰਦਾ ਸੀ, ਪਰ ਉਹ ਸਮਾਂ ਠੀਕ ਨਹੀਂ ਸੀ। ਮੈਂ ਆਪਣੇ ਆਪ ਨੂੰ ਸਮਝਾਇਆ, ਚਲੋ ਕੋਈ ਗੱਲ ਨਹੀਂ। ਜਦੋਂ ਮੇਰੀ ਵਹੁਟੀ ਨੂੰ ਮੇਰੇ ਸਾਹਮਣੇ ਲਿਆ ਕੇ ਬਿਠਾਇਆ ਗਿਆ ਤਾਂ ਮੈਨੂੰ ਥੋੜ੍ਹੀ ਰਾਹਤ ਮਿਲੀ। ਉਹ ਲੰਮੇ ਕੱਦ ਦੀ ਸੀ ਅਤੇ ਉਸਨੇ ਚਿਹਰੇ ਉੱਤੇ ਘੁੰਡ ਕੱਢਿਆ ਹੋਇਆ ਸੀ। ਉਸ ਦਾ ਸਜਿਆ ਸੰਵਰਿਆ ਰੂਪ ਵੇਖ ਕੇ ਮੈਨੂੰ ਲੱਗਾ ਕਿ ਉਹ ਜ਼ਰੂਰ ਬਹੁਤ ਸੋਹਣੀ ਹੋਵੇਗੀ। ਹੁਣ ਮੈਨੂੰ ਵਿਦਾਈ ਦੀ ਜਲਦੀ ਹੋਣ ਲੱਗੀ। ਥੋੜ੍ਹੀ ਦੇਰ ਵਿੱਚ ਬਰਾਤ ਰਵਾਨਾ ਹੋ ਕੇ ਸ਼ਹਿਰ ਲਈ ਨਿਕਲ ਪਈ। ਜਦੋਂ ਅਸੀਂ ਵਾਪਸ ਪੁੱਜੇ ਤਾਂ ਰਾਤ ਹੋ ਚੁੱਕੀ ਸੀ। ਮੈਂ ਬੇਸਬਰ ਹੋ ਰਿਹਾ ਸੀ, ਪਰ ਮਾਂ ਨੂੰ ਤਾਂ ਰਸਮਾਂ ਦੀ ਪਈ ਸੀ। ਛੋਟੀਆਂ-ਛੋਟੀਆਂ ਕਈ ਰਸਮਾਂ ਕਰਦਿਆਂ-ਕਰਦਿਆਂ ਰਾਤ ਦੇ ਬਾਰਾਂ ਵੱਜ ਗਏ। ਆਖਿਰਕਾਰ ਮੈਂ ਇਸ਼ਾਰੇ ਨਾਲ ਮਾਂ ਨੂੰ ਦੱਸ ਦਿੱਤਾ ਕਿ ਹੁਣ ਮੈਂ ਆਪਣੇ ਕਮਰੇ ਵਿੱਚ ਜਾਣਾ ਚਾਹੁੰਦਾ ਹਾਂ। ਇਸ਼ਾਰਾ ਸਭ ਨੇ ਦੇਖ ਲਿਆ ਅਤੇ ਹੱਸਣ ਲੱਗੇ। ਫਿਰ ਮਾਂ ਨੇ ਮੇਰੀ ਵਾਈਫ ਨੂੰ ਕਮਰੇ ਵਿੱਚ ਲਿਜਾ ਕੇ ਬਿਠਾ ਦਿੱਤਾ। ਉਹਨਾਂ ਦੇ ਚਿਹਰੇ ਉੱਤੇ ਇੱਕ ਅਜੀਬ ਜਿਹੀ ਮੁਸਕਾਨ ਸੀ, ਜਿਸ ਦੀ ਵਜ੍ਹਾ ਮੈਨੂੰ ਸਮਝ ਨਾ ਆਈ। ਮਹਿਮਾਨ ਕਮਰੇ ਤੋਂ ਰਵਾਨਾ ਹੋ ਗਏ ਤਾਂ ਮੈਂ ਦਰਵਾਜ਼ਾ ਬੰਦ ਕੀਤਾ ਅਤੇ ਮੁੜਿਆ। ਬੈੱਡ ਉੱਤੇ ਮੇਰੀ ਵਾਈਫ ਆਪਣੇ ਲਹਿੰਗੇ ਨੂੰ ਫੈਲਾਈ ਬੈਠੀ ਸੀ। ਕਮਰਾ ਅਸਲੀ ਫੁੱਲਾਂ ਨਾਲ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਸੀ। ਮੈਂ ਹੌਲੀ-ਹੌਲੀ ਤੁਰਦਾ ਹੋਇਆ ਬਿਸਤਰੇ ਵੱਲ ਗਿਆ ਅਤੇ ਉਸ ਦੇ ਸਾਹਮਣੇ ਜਾ ਕੇ ਬੈਠ ਗਿਆ। ਅੱਜ ਮੇਰੇ ਅਰਮਾਨਾਂ ਦੇ ਪੂਰੇ ਹੋਣ ਦਾ ਦਿਨ ਸੀ। ਮੇਰੀ ਸ਼ਾਨਦਾਰ ਜ਼ਿੰਦਗੀ ਵਿੱਚ ਜੋ ਇੱਕ ਕਮੀ ਸੀ, ਉਹ ਅੱਜ ਪੂਰੀ ਹੋ ਗਈ ਸੀ। ਇੱਕ ਸੋਹਣੀ ਵਾਈਫ ਜਿਸ ਦੀ ਮੌਜੂਦਗੀ ਮੈਨੂੰ ਮੁਕੰਮਲ ਬਣਾਉਂਦੀ। ਮੈਂ ਹੱਥ ਵਧਾ ਕੇ ਉਸ ਦਾ ਘੁੰਡ ਚੁੱਕਿਆ, ਪਰ ਅਗਲੇ ਹੀ ਪਲ ਜਿਵੇਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਸਾਹਮਣੇ ਜੋ ਮੇਰੀ ਵਹੁਟੀ ਬੈਠੀ ਸੀ, ਉਹ ਮੁਸਕਰਾ ਰਹੀ ਸੀ, ਪਰ ਉਸ ਦੀ ਮੁਸਕਾਨ ਦੇ ਬਾਵਜੂਦ ਚਿਹਰੇ 'ਤੇ ਕੋਈ ਖਾਸ ਚਮਕ ਨਹੀਂ ਸੀ। ਉਸ ਦਾ ਰੰਗ ਬਹੁਤ ਸਾਂਵਲਾ ਸੀ, ਨੈਣ ਨਕਸ਼ ਵੀ ਆਮ ਸਨ ਅਤੇ ਸਭ ਤੋਂ ਵੱਡੀ ਗੱਲ, ਉਸ ਦੇ ਸੱਜੇ ਗੱਲ੍ਹ ਦੇ ਉੱਤੇ ਇੱਕ ਉੱਭਰਿਆ ਹੋਇਆ ਮੋਟਾ ਜਿਹਾ ਤਿਲ ਸੀ। ਮੇਰੇ ਦਿਲ ਵਿੱਚ ਇੱਕ ਤਿੱਖੀ ਜ਼ਖ਼ਮ ਵਾਂਗ ਚੀਸ ਉੱਠੀ। ਉਹ ਚੁੱਪਚਾਪ ਬੈਠੀ ਸੀ, ਸ਼ਾਇਦ ਮੇਰੀ ਤਾਰੀਫ਼ ਜਾਂ ਮੂੰਹ ਦਿਖਾਈ ਦੀ ਰਸਮ ਦੇ ਤੋਹਫ਼ੇ ਦੀ ਉਡੀਕ ਕਰ ਰਹੀ ਸੀ। ਪਰ ਇੱਕ ਨਜ਼ਰ ਮਾਰਨ ਤੋਂ ਬਾਅਦ ਮੇਰਾ ਮਨ ਨਹੀਂ ਹੋਇਆ ਕਿ ਮੈਂ ਦੁਬਾਰਾ ਉਸ ਵੱਲ ਵੇਖਾਂ। ਗਮ ਅਤੇ ਗੁੱਸੇ ਨਾਲ ਮੇਰੇ ਦਿਮਾਗ ਦੀਆਂ ਨਸਾਂ ਜਿਵੇਂ ਫਟਣ ਲੱਗੀਆਂ। ਇਹ ਕੀ ਕਰ ਦਿੱਤਾ ਮਾਂ ਨੇ? ਉਹ ਤਾਂ ਕਹਿ ਰਹੀ ਸੀ ਕਿ ਤੂੰ ਬਹੁਤ ਸੋਹਣੀ ਹੈ, ਪਰ ਤੇਰਾ ਰੂਪ ਤਾਂ ਏਦਾਂ ਹੈ ਕਿ ਮੈਂ ਤੈਨੂੰ ਇੱਕ ਵਾਰੀ ਵੇਖਣ ਤੋਂ ਬਾਅਦ ਵੀ ਦੁਬਾਰਾ ਨਹੀਂ ਵੇਖ ਸਕਦਾ। ਤੂੰ ਮੇਰੀਆਂ ਉਮੀਦਾਂ 'ਤੇ ਪੂਰੀ ਨਹੀਂ ਉਤਰੀ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਮੈਂ ਬਿਨਾਂ ਵੇਖੇ ਤੈਨੂੰ ਵਿਆਹ ਲਿਆਇਆ। ਮੇਰੇ ਬੁੱਲ੍ਹਾਂ ਤੋਂ ਉਹ ਕੌੜੇ ਸ਼ਬਦ ਨਿਕਲ ਪਏ। ਜੋ ਹੁਣ ਤੱਕ ਹੌਲੀ-ਹੌਲੀ ਮੁਸਕਰਾ ਰਹੀ ਸੀ, ਅਚਾਨਕ ਮੇਰੇ ਵੱਲ ਵੇਖਣ ਲੱਗੀ। ਮੇਰੀਆਂ ਗੱਲਾਂ ਨੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਭਰ ਦਿੱਤੇ। ਮੈਂ ਨਫ਼ਰਤ ਭਰੀ ਨਿਗਾਹ ਨਾਲ ਉਸ ਨੂੰ ਵੇਖਿਆ ਅਤੇ ਨਫ਼ਰਤ ਨਾਲ ਮੂੰਹ ਮੋੜ ਲਿਆ। ਮੈਨੂੰ ਤਾਂ ਸਦਾ ਤੋਂ ਗੋਰੇ ਰੰਗ ਦੀ ਲੋੜ ਸੀ ਅਤੇ ਮੇਰੀ ਵਾਈਫ ਦਾ ਰੰਗ ਤਾਂ ਇੰਨਾ ਸਾਂਵਲਾ ਹੋਵੇਗਾ, ਇਹ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ।
ਸਾਂਵਲੇ ਰੰਗ ਉੱਤੇ ਕੀਤਾ ਮੇਕਅਪ ਉਸ ਨੂੰ ਹੋਰ ਵੀ ਬਦਸੂਰਤ ਬਣਾ ਰਿਹਾ ਸੀ। ਮੈਂ ਘਬਰਾ ਕੇ ਬਿਸਤਰੇ ਤੋਂ ਹੇਠਾਂ ਉਤਰ ਗਿਆ ਤੇ ਕਿਹਾ, ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਮੈਂ ਤੈਨੂੰ ਆਪਣੀ ਵਾਈਫ ਬਣਾ ਕੇ ਨਹੀਂ ਰੱਖ ਸਕਦਾ। ਕੱਲ੍ਹ ਰਿਸੈਪਸ਼ਨ ਵਿੱਚ ਸਾਰੇ ਲੋਕ ਤੈਨੂੰ ਵੇਖ ਕੇ ਮੇਰਾ ਮਜ਼ਾਕ ਬਣਾਉਣਗੇ। ਮੇਰੀਆਂ ਗੱਲਾਂ ਸੁਣ ਕੇ ਉਸਦੇ ਚਿਹਰੇ 'ਤੇ ਜਿਵੇਂ ਸੰਨਾਟਾ ਛਾ ਗਿਆ। ਉਹ ਅਚਾਨਕ ਬਿਸਤਰੇ ਤੋਂ ਹੇਠਾਂ ਉਤਰੀ ਅਤੇ ਮੇਰੇ ਪੈਰ ਫੜ ਲਏ। ਨਹੀਂ ਰਵਜੋਤ, ਰੱਬ ਦੇ ਵਾਸਤੇ ਮੈਨੂੰ ਤਲਾਕ ਨਾ ਦੇਣਾ। ਮੇਰੇ ਮਾਂ-ਪਿਓ ਬਹੁਤ ਗਰੀਬ ਹਨ। ਇਹ ਝਟਕਾ ਉਹਨਾਂ ਲਈ ਪਹਾੜ ਵਰਗਾ ਹੋਵੇਗਾ। ਜੇ ਮੈਂ ਬਦਸੂਰਤ ਹਾਂ ਤਾਂ ਇਸ ਵਿੱਚ ਉਹਨਾਂ ਦਾ ਕੀ ਦੋਸ਼ ਹੈ? ਮੈਂ ਤੁਹਾਨੂੰ ਹਰ ਖੁਸ਼ੀ ਦਿਆਂਗੀ, ਬਸ ਮੈਨੂੰ ਤਲਾਕ ਨਾ ਦਿਓ। ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ ਸੀ, ਪਰ ਉਸ ਦੇ ਗੂੜ੍ਹੇ ਸਾਂਵਲੇ ਹੱਥਾਂ ਵਿੱਚ ਮੇਰੇ ਚਿੱਟੇ ਪੈਰ ਬਹੁਤ ਅਜੀਬ ਲੱਗ ਰਹੇ ਸਨ। ਮੈਂ ਪਿੱਛੇ ਹਟ ਗਿਆ। ਮੈਂ ਆਪਣੇ ਸਿਰ ਤੋਂ ਟੋਪੀ ਉਤਾਰ ਕੇ ਸੁੱਟ ਦਿੱਤੀ। ਮੇਰਾ ਦਿਲ ਕਰ ਰਿਹਾ ਸੀ ਕਿ ਕਮਰੇ ਦੀ ਹਰ ਚੀਜ਼ ਤਬਾਹ ਕਰ ਦੇਵਾਂ। ਉਹ ਫੁੱਟ-ਫੁੱਟ ਕੇ ਰੋ ਰਹੀ ਸੀ। ਅਚਾਨਕ ਉਹ ਆਪਣੀ ਥਾਂ ਤੋਂ ਉੱਠੀ ਅਤੇ ਕਹਿਣ ਲੱਗੀ, ਜੇ ਤੁਹਾਨੂੰ ਮੇਰਾ ਰੂਪ ਪਸੰਦ ਨਹੀਂ ਤਾਂ ਤੁਸੀਂ ਦੂਜਾ ਵਿਆਹ ਕਰਵਾ ਲਵੋ। ਮੈਂ ਤੁਹਾਨੂੰ ਕਦੇ ਨਹੀਂ ਰੋਕਾਂਗੀ। ਬਸ ਮੇਰੇ ਤੋਂ ਮੇਰਾ ਨਾਮ ਨਾ ਖੋਹਵੋ। ਮੈਂ ਇੱਥੇ ਘਰ ਦੇ ਕਿਸੇ ਇੱਕ ਕੋਨੇ ਵਿੱਚ ਪਈ ਰਹਾਂਗੀ ਅਤੇ ਤੁਹਾਡੀ ਅਤੇ ਤੁਹਾਡੇ ਪਰਿਵਾਰ ਦੀ ਸੇਵਾ ਕਰਦੀ ਰਹਾਂਗੀ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ ਅਤੇ ਤੁਹਾਡੇ ਬਿਨਾਂ ਜੀ ਨਹੀਂ ਸਕਦੀ। ਉਸ ਦੀ ਗੱਲ ਸੁਣ ਕੇ ਮੇਰੇ ਅੰਦਰ ਨਫ਼ਰਤ ਦੀ ਇੱਕ ਹੋਰ ਲਹਿਰ ਉੱਠ ਖੜ੍ਹੀ ਹੋਈ। ਉਸ ਦਾ ਮੈਨੂੰ ਕਿਸੇ ਵੀ ਤਰੀਕੇ ਨਾਲ ਛੂਹਣਾ ਹੁਣ ਮੈਨੂੰ ਬਰਦਾਸ਼ਤ ਨਹੀਂ ਹੋ ਰਿਹਾ ਸੀ, ਪਰ ਮੈਂ ਕੁਝ ਵੀ ਨਹੀਂ ਕਰ ਸਕਦਾ ਸੀ। ਕਾਫ਼ੀ ਦੇਰ ਤੱਕ ਕਮਰੇ ਵਿੱਚ ਟਹਿਲਣ ਦੇ ਬਾਅਦ ਆਖਰਕਾਰ ਮੈਂ ਦਰਵਾਜ਼ਾ ਖੋਲ੍ਹਿਆ ਅਤੇ ਬਾਹਰ ਨਿਕਲ ਗਿਆ। ਮਾਂ ਬਾਹਰ ਸੋਫੇ ਉੱਤੇ ਬੈਠੀ ਸੀ। ਮੈਨੂੰ ਬਾਹਰ ਆਉਂਦੇ ਦੇਖ ਉਹਨਾਂ ਦੇ ਚਿਹਰੇ 'ਤੇ ਇੱਕ ਵਾਰ ਫਿਰ ਮੁਸਕਾਨ ਆ ਗਈ। ਉਹਨਾਂ ਨੇ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਮੈਂ ਇਸ ਵੇਲੇ ਬਾਹਰ ਕਿਉਂ ਆਇਆ ਹਾਂ, ਉਹ ਵੀ ਅੱਜ ਦੀ ਰਾਤ। ਬਸ ਖਾਮੋਸ਼ੀ ਨਾਲ ਬੈਠੀ ਮਾਲਾ ਜਪਦੀ ਰਹੀ। ਮੈਂ ਘਰ ਤੋਂ ਬਾਹਰ ਨਿਕਲ ਗਿਆ। ਪਤਾ ਨਹੀਂ ਕਿੰਨਾ ਸਮਾਂ ਸੜਕਾਂ 'ਤੇ ਭਟਕਦਾ ਰਿਹਾ। ਆਖਿਰਕਾਰ ਮੈਂ ਫੈਸਲਾ ਕਰ ਲਿਆ ਕਿ ਮੈਂ ਆਪਣੀ ਪਸੰਦ ਮੁਤਾਬਕ ਇੱਕ ਸੋਹਣੀ ਕੁੜੀ ਨਾਲ ਵਿਆਹ ਕਰਵਾਵਾਂਗਾ। ਅਗਲੇ ਦਿਨ ਰਿਸੈਪਸ਼ਨ ਦੀ ਪਾਰਟੀ ਸੀ। ਮੈਂ ਆਪਣੀ ਵਾਈਫ ਨੂੰ ਕਹਿ ਦਿੱਤਾ ਸੀ ਕਿ ਉਹ ਆਪਣੇ ਚਿਹਰੇ ਤੋਂ ਘੁੰਡ ਨਹੀਂ ਹਟਾਵੇਗੀ। ਉਸ ਵਿਚਾਰੀ ਨੇ ਮੇਰੀ ਗੱਲ ਮੰਨ ਲਈ। ਪੂਰੀ ਪਾਰਟੀ ਦੌਰਾਨ ਲੋਕ ਕਹਿੰਦੇ ਰਹੇ ਕਿ ਰਿਸੈਪਸ਼ਨ ਵਿੱਚ ਵਹੁਟੀ ਦਾ ਤਾਂ ਕੋਈ ਘੁੰਡ ਨਹੀਂ ਹੁੰਦਾ, ਪਰ ਮਾਂ ਸਾਰਿਆਂ ਨੂੰ ਚੁੱਪ ਕਰਾ ਦਿੰਦੀ। ਮੇਰਾ ਦਿਲ ਉਸ ਤੋਂ ਪੂਰੀ ਤਰ੍ਹਾਂ ਉੱਖੜ ਚੁੱਕਾ ਸੀ। ਵਿਆਹ ਤੋਂ ਬਾਅਦ ਜਦੋਂ ਕੋਈ ਸਾਨੂੰ ਪਤੀ-ਪਤਨੀ ਨੂੰ ਖਾਣੇ 'ਤੇ ਬੁਲਾਉਂਦੇ ਤਾਂ ਮੈਂ ਹਰ ਜਗ੍ਹਾ ਕੋਈ ਨਾ ਕੋਈ ਬਹਾਨਾ ਲਾ ਕੇ ਇਨਕਾਰ ਕਰ ਦਿੰਦਾ। ਅਗਲੇ ਦਿਨ ਮੈਂ ਕੰਮ 'ਤੇ ਜਾਣਾ ਸ਼ੁਰੂ ਕਰ ਦਿੱਤਾ, ਪਰ ਮੇਰਾ ਸਭ ਤੋਂ ਚੰਗਾ ਦੋਸਤ ਮਨਿੰਦਰ ਕੁਝ-ਕੁਝ ਸਮਝ ਚੁੱਕਾ ਸੀ। ਮੇਰੇ ਵਰਗਾ ਘੁੰਮਣ ਫਿਰਨ ਵਾਲਾ ਸ਼ੌਕੀਨ ਵਿਅਕਤੀ ਵਿਆਹ ਦੇ ਤੁਰੰਤ ਅਗਲੇ ਦਿਨ ਕੰਮ 'ਤੇ ਪਹੁੰਚ ਜਾਵੇ, ਇਹ ਗੱਲ ਉਸ ਨੂੰ ਹਾਜ਼ਮ ਨਹੀਂ ਹੋਈ। ਉਹਨੇ ਮੈਨੂੰ ਉਸੇ ਸ਼ਾਮ ਆਪਣੇ ਘਰ ਖਾਣੇ 'ਤੇ ਬੁਲਾਇਆ। ਮੈਂ ਇਨਕਾਰ ਕਰਨਾ ਚਾਹਿਆ, ਪਰ ਉਸਨੇ ਮੇਰੀ ਗੱਲ ਨਾ ਮੰਨੀ। ਉਹ ਕਹਿਣ ਲੱਗਾ, ਭਲਾ ਵਿਆਹ ਦੇ ਦੂਜੇ ਦਿਨ ਕੌਣ ਕੰਮ 'ਤੇ ਜਾਂਦਾ ਹੈ? ਤੂੰ ਤਾਂ ਹਨੀਮੂਨ 'ਤੇ ਵੀ ਨਹੀਂ ਗਿਆ। ਹੁਣ ਭਾਬੀ ਨੂੰ ਲੈ ਕੇ ਮੇਰੇ ਘਰ ਜ਼ਰੂਰ ਆਈਂ। ਮੇਰਾ ਉਤਰਿਆ ਚਿਹਰਾ ਦੇਖ ਕੇ ਉਹ ਸਭ ਕੁਝ ਸਮਝ ਗਿਆ ਸੀ। ਨਾ ਚਾਹੁੰਦੇ ਹੋਏ ਵੀ ਉਸ ਸ਼ਾਮ ਮੈਂ ਆਪਣੀ ਵਾਈਫ ਨੂੰ ਲੈ ਕੇ ਉਸ ਦੇ ਘਰ ਚਲਾ ਗਿਆ।
ਮੇਰੇ ਦੋ ਦੋਸਤਾਂ ਨੇ ਜਦੋਂ ਮੈਨੂੰ ਉਸ ਆਮ ਸ਼ਕਲ ਸੂਰਤ ਵਾਲੀ ਕੁੜੀ ਦੇ ਨਾਲ ਆਉਂਦੇ ਵੇਖਿਆ ਤਾਂ ਉਹਨਾਂ ਨੂੰ ਸਮਝ ਆ ਗਿਆ ਕਿ ਮੇਰਾ ਚਿਹਰਾ ਉਦਾਸ ਕਿਉਂ ਸੀ। ਉਸਨੇ ਘਰ ਵਿੱਚ ਵੱਖ-ਵੱਖ ਤਰ੍ਹਾਂ ਦੇ ਖਾਣੇ ਬਣਾਏ ਸਨ। ਉਸ ਦੇ ਪਰਿਵਾਰ ਵਾਲੇ ਮੈਨੂੰ ਆਪਣੇ ਘਰ ਦਾ ਹੀ ਮੈਂਬਰ ਮੰਨ ਰਹੇ ਸਨ, ਜਦੋਂ ਕਿ ਇਹ ਮੇਰੀ ਉਹਨਾਂ ਨਾਲ ਪਹਿਲੀ ਮੁਲਾਕਾਤ ਸੀ। ਮਨਿੰਦਰ ਨੇ ਖਾਣੇ 'ਤੇ ਬੈਠਣ ਨੂੰ ਕਿਹਾ, ਪਰ ਮੈਂ ਥੋੜ੍ਹੀ ਦੇਰ ਲਈ ਰੁਕ ਗਿਆ। ਉਸ ਦੀ ਛੋਟੀ ਭੈਣ ਖਾਣੇ ਦੀ ਮੇਜ਼ ਸਜਾ ਰਹੀ ਸੀ। ਉਸ ਨੂੰ ਵੇਖ ਕੇ ਮੈਂ ਆਪਣੀਆਂ ਨਜ਼ਰਾਂ ਹਟਾਉਣਾ ਭੁੱਲ ਗਿਆ। ਉਹ ਇੰਨੀ ਸੋਹਣੀ ਸੀ ਕਿ ਜਿਵੇਂ ਸਿੱਧੀ ਸਵਰਗ ਦੇ ਬਾਗ ਦੇ ਵਿੱਚੋਂ ਇਸ ਦੁਨੀਆ ਵਿੱਚ ਆਈ ਹੋਵੇ। ਲੰਬੇ ਘੁੰਗਰਾਲੇ ਵਾਲ, ਨਾਜ਼ੁਕ ਚਿਹਰਾ ਅਤੇ ਗੋਰੀ ਰੰਗਤ ਮੇਰੇ ਦਿਲ ਦਿਮਾਗ 'ਤੇ ਛਾ ਗਈ। ਮੈਂ ਬਿਲਕੁਲ ਇੱਦਾਂ ਦੀ ਹੀ ਕੁੜੀ ਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਸੀ। ਜਦੋਂ ਉਸਨੇ ਮੈਨੂੰ ਦੇਖਿਆ ਮੈਂ ਉਸ ਵੱਲ ਦੇਖ ਰਿਹਾ ਹਾਂ, ਤਾਂ ਉਸਦੇ ਚਿਹਰੇ ਉੱਤੇ ਲਾਜ ਦੀ ਲਾਲੀ ਫੈਲ ਗਈ। ਮੇਰਾ ਦਿਲ ਬੇਕਾਬੂ ਹੋ ਗਿਆ। ਮੈਂ ਕਿਸੇ ਵੀ ਹਾਲਤ ਵਿੱਚ ਉਸ ਨੂੰ ਆਪਣੀ ਵਾਈਫ ਬਣਾਉਣਾ ਚਾਹੁੰਦਾ ਸੀ। ਮੇਰੀ ਬਦਸੂਰਤ ਵਾਈਫ ਚੁੱਪਚਾਪ ਇਹ ਸਭ ਵੇਖਦੀ ਰਹੀ। ਉਸਨੇ ਬਹੁਤ ਘੱਟ ਖਾਣਾ ਖਾਧਾ ਸੀ। ਮਨਿੰਦਰ ਦੇ ਘਰ ਤੋਂ ਵਾਪਸ ਆਉਂਦੇ ਸਮੇਂ ਮੈਂ ਦਿਲ ਹੀ ਦਿਲ ਵਿੱਚ ਫੈਸਲਾ ਕਰ ਲਿਆ ਸੀ ਕਿ ਮੈਂ ਮਨਿੰਦਰ ਦੀ ਭੈਣ ਬਾਰੇ ਗੱਲ ਕਰਾਂਗਾ ਅਤੇ ਮੈਂ ਹੋਰ ਉਡੀਕ ਨਹੀਂ ਕੀਤੀ। ਅਗਲੇ ਹੀ ਦਿਨ ਮੈਂ ਉਸ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੱਤੀ। ਉਹ ਹੈਰਾਨ ਰਹਿ ਗਿਆ। ਉਹ ਕਹਿਣ ਲੱਗਾ, ਪਰ ਰਵਜੋਤ, ਹਾਲੇ ਤਾਂ ਦੋ ਦਿਨ ਪਹਿਲਾਂ ਹੀ ਤੇਰਾ ਵਿਆਹ ਹੋਇਆ ਹੈ। ਮੈਂ ਥੋੜ੍ਹਾ ਘਬਰਾ ਗਿਆ, ਫਿਰ ਕਿਹਾ, ਮੈਨੂੰ ਅਜਿਹਾ ਬਦਸੂਰਤ ਜੀਵਨ ਸਾਥੀ ਨਹੀਂ ਚਾਹੀਦਾ। ਉਹ ਤਾਂ ਮਾਂ ਦੀ ਪਸੰਦ ਸੀ। ਮੈਂ ਆਪਣੀ ਪਸੰਦ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਮੈਂ ਤੇਰੀ ਭੈਣ ਨੂੰ ਦੁਨੀਆ ਦੀ ਹਰ ਖੁਸ਼ੀ ਦੇਵਾਂਗਾ। ਮੈਂ ਉਸ ਨੂੰ ਹਰ ਤਰ੍ਹਾਂ ਯਕੀਨ ਦਿਵਾਇਆ। ਮੇਰਾ ਸ਼ਾਨਦਾਰ ਸਟੇਟਸ, ਬਿਹਤਰੀਨ ਨੌਕਰੀ ਅਤੇ ਪੈਸਿਆਂ ਦੀ ਭਰਮਾਰ ਨੇ ਸ਼ਾਇਦ ਉਸ ਨੂੰ ਸੋਚਣ 'ਤੇ ਮਜਬੂਰ ਕਰ ਦਿੱਤਾ। ਆਖਿਰਕਾਰ ਉਸਨੇ ਮੇਰੇ ਹੱਕ ਵਿੱਚ ਫੈਸਲਾ ਕਰ ਲਿਆ ਅਤੇ ਮੇਰੇ ਵਿਆਹ ਲਈ ਹਾਮੀ ਭਰ ਦਿੱਤੀ। ਉਸ ਦਿਨ ਮੈਂ ਬਹੁਤ ਖੁਸ਼ ਸੀ। ਮੈਂ ਘਰ ਆ ਕੇ ਸਭ ਤੋਂ ਪਹਿਲਾਂ ਮਾਂ ਨੂੰ ਦੱਸਿਆ। ਮੇਰੀ ਗੱਲ ਸੁਣ ਕੇ ਉਹਨਾਂ ਦੇ ਚਿਹਰੇ 'ਤੇ ਕੋਈ ਹੈਰਾਨੀ ਨਹੀਂ ਸੀ, ਜਿਵੇਂ ਕਿ ਸਭ ਪਹਿਲਾਂ ਤੋਂ ਤੈਅ ਸੀ। ਇੱਕ ਹਫ਼ਤਾ ਬਾਅਦ ਹੀ ਮੈਂ ਰੂਬੀ ਨਾਲ ਵਿਆਹ ਕਰਕੇ ਉਸ ਨੂੰ ਆਪਣੇ ਘਰ ਲੈ ਆਇਆ। ਉਸ ਦੀ ਖੂਬਸੂਰਤੀ ਅਤੇ ਬਣਾਵਟੀ ਸ਼ਿੰਗਾਰ ਦੇਖ ਕੇ ਮੇਰੀ ਪਹਿਲੀ ਪਤਨੀ ਸਿਮਰਨ ਕੁਝ ਪਲ ਉੱਥੇ ਹੀ ਖੜ੍ਹੀ ਰਹਿ ਗਈ ਅਤੇ ਫਿਰ ਚੁੱਪਚਾਪ ਕਮਰੇ ਤੋਂ ਬਾਹਰ ਨਿਕਲ ਗਈ। ਮੈਂ ਅਲਮਾਰੀ ਵਿੱਚੋਂ ਉਸ ਦੇ ਸਾਰੇ ਕੱਪੜੇ ਕੱਢ ਕੇ ਸੋਫੇ 'ਤੇ ਰੱਖ ਦਿੱਤੇ ਅਤੇ ਕਿਹਾ, ਇਸ ਕਮਰੇ ਵਿੱਚ ਹੁਣ ਰੂਬੀ ਰਹੇਗੀ। ਤੂੰ ਮਾਂ ਦੇ ਕਮਰੇ ਵਿੱਚ ਜਾਂ ਸਟੋਰ ਰੂਮ ਵਿੱਚ ਸੌਂ ਜਾ। ਮੈਂ ਨਫ਼ਰਤ ਭਰੇ ਲਹਿਜੇ ਵਿੱਚ ਕਿਹਾ, ਪਰ ਉਹ ਕੁਝ ਨਹੀਂ ਕਹਿ ਰਹੀ ਸੀ। ਹਾਂ, ਉਸ ਦੀਆਂ ਅੱਖਾਂ ਵਿੱਚ ਹੰਝੂ ਜ਼ਰੂਰ ਆ ਗਏ ਸਨ। ਉਸ ਨੇ ਚੁੱਪਚਾਪ ਸਟੋਰ ਰੂਮ ਨੂੰ ਆਪਣਾ ਟਿਕਾਣਾ ਬਣਾ ਲਿਆ। ਮਾਂ ਸਵੇਰ ਤੋਂ ਦੇਰ ਤੱਕ ਉਸ ਤੋਂ ਕੰਮ ਕਰਵਾਉਂਦੀ ਸੀ। ਉਹਨੂੰ ਲੱਗਦਾ ਜਿਵੇਂ ਉਸ ਨੂੰ ਕੋਈ ਮੁਫ਼ਤ ਦੀ ਨੌਕਰਾਣੀ ਮਿਲ ਗਈ ਹੋਵੇ। ਗੱਲ-ਗੱਲ 'ਤੇ ਉਹਨੂੰ ਡਾਂਟਦੀ, ਫਟਕਾਰਦੀ ਅਤੇ ਅਪਮਾਨਿਤ ਕਰਦੀ। ਮੈਨੂੰ ਹੈਰਾਨੀ ਹੁੰਦੀ ਸੀ ਕਿਉਂਕਿ ਆਪਣੀ ਨਰਮ ਮਿਜ਼ਾਜ ਮਾਂ ਦਾ ਇਹ ਰੂਪ ਮੈਂ ਪਹਿਲਾਂ ਕਦੇ ਨਹੀਂ ਦੇਖਿਆ ਸੀ, ਪਰ ਮੈਂ ਸਿਮਰਨ ਵਿੱਚ ਕੋਈ ਦਿਲਚਸਪੀ ਨਹੀਂ ਰੱਖਦਾ ਸੀ।
ਇਸ ਲਈ ਮਾਂ ਜੋ ਵੀ ਉਸ ਦੇ ਨਾਲ ਸਲੂਕ ਕਰਦੀ ਸੀ, ਮੈਨੂੰ ਉਸ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਤਾਂ ਆਪਣੀ ਨਵੀਂ ਜ਼ਿੰਦਗੀ ਵਿੱਚ ਮਗਨ ਸੀ। ਰੂਬੀ ਫੈਸ਼ਨੇਬਲ ਕੁੜੀ ਸੀ। ਉਹ ਨਵੇਂ ਸਟਾਈਲ ਦੇ ਕੱਪੜੇ ਪਾਉਂਦੀ ਅਤੇ ਹਮੇਸ਼ਾ ਮੇਕਅਪ ਕਰਕੇ ਰਹਿੰਦੀ। ਉਸ ਦਾ ਹੁਸਨ ਦੇਖ ਕੇ ਮੈਂ ਬਹੁਤ ਖੁਸ਼ ਰਹਿੰਦਾ। ਘਰ ਦੇ ਸਾਰੇ ਕੰਮ ਸਿਮਰਨ ਕਰਦੀ ਸੀ, ਇਸ ਲਈ ਰੂਬੀ ਨੂੰ ਕਿਸੇ ਕੰਮ ਦੀ ਜ਼ਰੂਰਤ ਨਹੀਂ ਪੈਂਦੀ ਸੀ। ਵਿਆਹ ਦੇ ਕੁਝ ਸਮੇਂ ਬਾਅਦ ਮੈਂ ਰੂਬੀ ਨੂੰ ਲੈ ਕੇ ਹਨੀਮੂਨ ਤੇ ਚਲਾ ਗਿਆ। ਯੂਰਪ ਦਾ ਲੰਮਾ ਟੂਰ ਕਰਨ ਦੇ ਬਾਅਦ ਜਦੋਂ ਵਾਪਸ ਆਇਆ ਤਾਂ ਪਤਾ ਲੱਗਾ ਕਿ ਰੂਬੀ ਗਰਭਵਤੀ ਹੈ। ਮੇਰੀ ਜ਼ਿੰਦਗੀ ਹੁਣ ਪੂਰੀ ਹੋਣ ਜਾ ਰਹੀ ਸੀ। ਮੈਂ ਬਹੁਤ ਖੁਸ਼ ਸੀ। ਸਿਰਫ ਇੱਕ ਗੱਲ ਖਟਕਦੀ ਸੀ। ਘਰ ਵਿੱਚ ਖਾਮੋਸ਼ੀ ਨਾਲ ਚੱਲਦੀ ਫਿਰਦੀ ਸਿਮਰਨ ਮੈਨੂੰ ਹੁਣ ਕਿਸੇ ਸਾਏ ਵਾਂਗ ਲੱਗਣ ਲੱਗੀ ਸੀ। ਉਹ ਕਦੇ ਕੁਝ ਨਹੀਂ ਕਹਿੰਦੀ ਸੀ। ਕਈ ਵਾਰੀ ਮਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ ਉਹ ਚੁੱਪਚਾਪ ਸਹਿ ਲੈਂਦੀ। ਇੱਕ ਦਿਨ ਦੁੱਧ ਡੁੱਲ੍ਹ ਜਾਣ ਤੇ ਮਾਂ ਨੇ ਉਸ ਨੂੰ ਲੱਕੜੀ ਨਾਲ ਇੰਨਾ ਮਾਰਿਆ ਕਿ ਉਹ ਫੁੱਟ-ਫੁੱਟ ਕੇ ਰੋ ਪਈ। ਫਿਰ ਵੀ ਉਸ ਦੇ ਬੁੱਲ੍ਹਾਂ ਤੋਂ ਇੱਕ ਵੀ ਸ਼ਿਕਾਇਤ ਨਹੀਂ ਨਿਕਲੀ। ਨਾ ਜਾਣੇ ਕਿਉਂ ਉਸ ਦਿਨ ਮੇਰੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਭਰ ਗਈ। ਜੇ ਮੈਂ ਕੰਮ ਤੇ ਹੁੰਦਾ ਤਾਂ ਉਸ ਦੀਆਂ ਸ਼ਿਕਾਇਤੀ ਨਜ਼ਰਾਂ ਮੈਨੂੰ ਹਰ ਜਗ੍ਹਾ ਦਿਖਾਈ ਦਿੰਦੀਆਂ। ਅੱਜ ਵੀ ਮੈਂ ਇਸ ਲਈ ਜਲਦੀ ਵਾਪਸ ਆਇਆ ਸੀ ਅਤੇ ਹੁਣ ਰਾਤ ਦੇ ਇਸ ਪਹਿਰ ਜੋ ਕੁਝ ਮੈਂ ਵੇਖਿਆ, ਉਸ ਨੂੰ ਦੇਖ ਕੇ ਮੈਂ ਫੁੱਟ-ਫੁੱਟ ਕੇ ਰੋ ਪਿਆ। ਮੇਰਾ ਬੱਚਾ ਜ਼ੋਰ-ਜ਼ੋਰ ਨਾਲ ਰੋ ਰਿਹਾ ਸੀ। ਮੈਂ ਉੱਠ ਕੇ ਉਸ ਨੂੰ ਦੇਖਿਆ। ਰੂਬੀ ਬੇਖ਼ਬਰ ਸੁੱਤੀ ਰਹੀ। ਮੈਂ ਉਸ ਨੂੰ ਹਿਲਾਇਆ ਅਤੇ ਬੱਚੇ ਦੇ ਰੋਣ ਦੇ ਵੱਲ ਉਸ ਦਾ ਧਿਆਨ ਦਿਵਾਇਆ, ਪਰ ਉਹ ਕਰਵਟ ਬਦਲ ਕੇ ਫਿਰ ਤੋਂ ਸੌਂ ਗਈ। ਮੈਂ ਇੱਕ ਠੰਡਾ ਸਾਹ ਲਿਆ। ਖੂਬਸੂਰਤ ਤਾਂ ਉਹ ਜ਼ਰੂਰ ਸੀ, ਪਰ ਉਸ ਵਿੱਚ ਸਲੀਕੇਦਾਰ ਨਾਮ ਦੀ ਕੋਈ ਚੀਜ਼ ਨਹੀਂ ਸੀ। ਪੂਰੀ ਰਾਤ ਬੱਚਾ ਰੋਂਦਾ ਰਹਿੰਦਾ ਤਾਂ ਮੈਂ ਹੀ ਉਸ ਨੂੰ ਸੰਭਾਲਦਾ। ਬੱਚੇ ਨੂੰ ਦੁੱਧ ਪਿਲਾ ਕੇ ਮੈਂ ਕਮਰੇ ਤੋਂ ਬਾਹਰ ਨਿਕਲ ਆਇਆ। ਮੇਰਾ ਰੁੱਖ ਫਿਰ ਉਸੇ ਕਮਰੇ ਵੱਲ ਸੀ ਜਿੱਥੇ ਕਈ ਵੇਰਾਂ ਪਹਿਲਾਂ ਉਹ ਮੰਜ਼ਰ ਵੇਖਿਆ ਸੀ। ਇਸ ਵਾਰੀ ਸਟੋਰ ਰੂਮ ਦਾ ਦਰਵਾਜ਼ਾ ਖੁੱਲ੍ਹਾ ਸੀ। ਸਾਹਮਣੇ ਹੀ ਸਿਮਰਨ ਬੈਠੀ ਹੌਂਕੇ ਲੈ ਕੇ ਰੋ ਰਹੀ ਸੀ। ਮਾਂ ਹੁਣ ਵੀ ਉਸ ਦੇ ਸਾਹਮਣੇ ਖੜ੍ਹੀ ਸੀ। ਦੇਖ, ਤੇਰੀ ਮਾਂ ਨੇ ਵਿਆਹ ਦੇ ਬਾਅਦ ਜੋ ਕੁਝ ਮੇਰੇ ਨਾਲ ਕੀਤਾ ਸੀ, ਉਸ ਦਾ ਮੈਂ ਕਿਵੇਂ ਬਦਲਾ ਲਿਆ। ਮੈਨੂੰ ਤੇਰੀ ਸ਼ਕਲ ਸੂਰਤ ਵੇਖ ਕੇ ਅੰਦਾਜ਼ਾ ਹੋ ਗਿਆ ਸੀ ਕਿ ਮੇਰਾ ਬੇਟਾ ਤੈਨੂੰ ਕਦੇ ਮੂੰਹ ਨਹੀਂ ਲਾਵੇਗਾ। ਇਸ ਲਈ ਮੈਂ ਜਾਣ ਬੁੱਝ ਕੇ ਤੇਰਾ ਵਿਆਹ ਉਸ ਦੇ ਨਾਲ ਕਰਵਾਇਆ। ਹੁਣ ਦੇਖ, ਤੂੰ ਘਰ ਵਿੱਚ ਕਿਸੇ ਕੂੜੇ ਵਾਂਗ ਪਈ ਹੈਂ ਅਤੇ ਤੇਰੀ ਮਾਂ ਦੇ ਦਿਲ ਨੂੰ ਜੋ ਤਕਲੀਫ਼ ਹੁੰਦੀ ਹੈ, ਉਸ ਤੋਂ ਮੈਨੂੰ ਬਹੁਤ ਸ਼ਾਂਤੀ ਮਿਲਦੀ ਹੈ। ਅੱਧੀ ਰਾਤ ਨੂੰ ਇੱਥੇ ਰੱਬ ਦੀ ਮਾਲਾ ਜਪ ਕੇ ਕੀ ਸਾਬਤ ਕਰਨਾ ਚਾਹੁੰਦੀ ਹੈਂ? ਬਹੁਤ ਵੱਡੀ ਨੇਕ ਬਣਨ ਦੀ ਕੋਸ਼ਿਸ਼ ਕਰ ਰਹੀ ਹੈਂ? ਚੱਲ ਉੱਠ, ਮੇਰੇ ਲਈ ਦੁੱਧ ਗਰਮ ਕਰਕੇ ਲਿਆ। ਮਾਂ ਨੇ ਉਸ ਨੂੰ ਜ਼ੋਰ ਨਾਲ ਲੱਤ ਮਾਰੀ। ਉਹ ਫਿਰ ਤੋਂ ਸਿਸਕ ਪਈ ਅਤੇ ਚੁੱਪਚਾਪ ਆਪਣੀ ਜਗ੍ਹਾ ਤੋਂ ਉੱਠ ਕੇ ਖੜ੍ਹੀ ਹੋ ਗਈ। ਮੇਰੇ ਉੱਤੇ ਤਾਂ ਜਿਵੇਂ ਕੋਈ ਪਹਾੜ ਟੁੱਟ ਪਿਆ ਹੋਵੇ। ਮਾਂ ਨੇ ਮੈਨੂੰ ਆਪਣੇ ਪੁਰਾਣੇ ਬਦਲੇ ਲਈ ਵਰਤਿਆ ਸੀ। ਮੈਨੂੰ ਪਤਾ ਨਹੀਂ ਸੀ ਕਿ ਸੁਮਨ ਆਂਟੀ ਨੇ ਉਹਨਾਂ ਨਾਲ ਕੀ ਕੀਤਾ ਸੀ, ਪਰ ਇਸ ਸਾਰਿਆਂ ਵਿੱਚ ਸਿਮਰਨ ਦਾ ਕੋਈ ਦੋਸ਼ ਨਹੀਂ ਸੀ। ਉਹ ਮੇਰੇ ਕੋਲੋਂ ਚੁੱਪਚਾਪ ਲੰਘਣ ਲੱਗੀ। ਇੱਕ ਨਜ਼ਰ ਉਸ ਦੀ ਮੇਰੇ ਉੱਤੇ ਪਈ ਤਾਂ ਮੈਂ ਸਿਰ ਤੋਂ ਪੈਰ ਤੱਕ ਕੰਬ ਗਿਆ। ਜੇ ਉਹ ਰੱਬ ਕੋਲ ਬੈਠ ਕੇ ਮੇਰੀ ਸ਼ਿਕਾਇਤ ਕਰ ਰਹੀ ਸੀ ਤਾਂ ਰੱਬ ਜਾਣੇ ਮੇਰਾ ਅੰਜਾਮ ਕੀ ਹੋਵੇਗਾ। ਮੈਨੂੰ ਦਫ਼ਤਰ ਵਾਲਿਆਂ ਦੇ ਬਦਲੇ ਹੋਏ ਚਿਹਰੇ ਯਾਦ ਆਉਣ ਲੱਗੇ। ਬੌਸ ਨੂੰ ਵਾਰ-ਵਾਰ ਮੇਰੀਆਂ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਸਨ। ਮੇਰਾ ਬੱਚਾ ਲਵਾਰਸ ਵਾਂਗ ਸਾਰਾ ਦਿਨ ਪਿਆ ਰਹਿੰਦਾ ਸੀ। ਰੂਬੀ ਆਪਣੇ ਹੁਸਨ ਅਤੇ ਸਜਣ ਸੰਵਰਨ ਵਿੱਚ ਹੀ ਮਸਤ ਰਹਿੰਦੀ ਸੀ।
ਸਿਮਰਨ ਮੇਰੇ ਕੋਲੋਂ ਲੰਘਣਾ ਚਾਹੁੰਦੀ ਸੀ, ਪਰ ਮੈਂ ਉਸ ਦਾ ਹੱਥ ਫੜ ਲਿਆ। ਰਾਤ ਦੇ ਇਸ ਸਮੇਂ ਤੁਸੀਂ ਮੇਰੀ ਪਤਨੀ ਨਾਲ ਇਸ ਤਰ੍ਹਾਂ ਵਿਹਾਰ ਨਹੀਂ ਕਰ ਸਕਦੇ। ਮਾਂ, ਜੋ ਕੁਝ ਮੈਂ ਅੱਜ ਸੁਣਿਆ ਹੈ, ਉਸ ਤੋਂ ਬਾਅਦ ਮੈਂ ਇਹ ਪਾਪ ਆਪਣੇ ਸਿਰ ਨਹੀਂ ਲੈਣਾ ਚਾਹੁੰਦਾ। ਅੱਜ ਤੋਂ ਸਿਮਰਨ ਨੂੰ ਮੈਂ ਆਪਣੀ ਪਤਨੀ ਦਾ ਦਰਜਾ ਦਿਆਂਗਾ। ਉਹ ਹੁਣ ਸਟੋਰ ਰੂਮ ਵਿੱਚ ਨਹੀਂ, ਬਲਕਿ ਦੂਜੇ ਕਮਰੇ ਵਿੱਚ ਰਹੇਗੀ। ਇਹ ਦੋਵਾਂ ਪਤਨੀਆਂ ਨਾਲ ਇਨਸਾਫ ਕਰਨਾ ਹੁਣ ਮੇਰੀ ਜ਼ਿੰਮੇਵਾਰੀ ਹੈ ਅਤੇ ਅੱਜ ਤੋਂ ਤੁਸੀਂ ਮੇਰੀ ਪਤਨੀ ਨੂੰ ਕੁਝ ਨਹੀਂ ਕਹੋਗੇ। ਮੈਂ ਹੱਥ ਉਠਾ ਕੇ ਮਾਂ ਨੂੰ ਕਿਹਾ, ਜਿਸ ਦਾ ਚਿਹਰਾ ਪੀਲਾ ਪਿਆ ਹੋਇਆ ਸੀ, ਪਰ ਨਾ ਜਾਣੇ ਕਿਉਂ ਮੇਰੇ ਦਿਲ ਵਿੱਚ ਇੱਕ ਅਜੀਬ ਜਿਹੀ ਸੰਤੁਸ਼ਟੀ ਮਹਿਸੂਸ ਹੋ ਰਹੀ ਸੀ। ਸਿਮਰਨ ਦੀਆਂ ਅੱਖਾਂ ਵਿੱਚ ਭਰੇ ਹੋਏ ਹੰਝੂ ਅਤੇ ਉਸ ਦੇ ਚਿਹਰੇ 'ਤੇ ਇੱਕ ਅਨੋਖੀ ਖੁਸ਼ੀ ਚਮਕ ਰਹੀ ਸੀ। ਉਸ ਦਾ ਚਿਹਰਾ ਮੁਸਕਰਾਹਟ ਨਾਲ ਭਰਿਆ ਸੀ। ਮੈਂ ਧਿਆਨ ਨਾਲ ਉਸ ਦਾ ਚਿਹਰਾ ਦੇਖਿਆ। ਦੁਪੱਟਾ ਥੋੜ੍ਹਾ ਢਲਿਆ ਹੋਇਆ ਸੀ ਅਤੇ ਉਸ ਦੇ ਚਿਹਰੇ 'ਤੇ ਮਾਸੂਮੀਅਤ ਬਿਖਰੀ ਹੋਈ ਸੀ। ਉਹ ਹਸੀਨ ਨਹੀਂ ਸੀ, ਪਰ ਬਦਸੂਰਤ ਵੀ ਨਹੀਂ ਸੀ। ਮੈਂ ਹੌਲੀ-ਹੌਲੀ ਉਸ ਦਾ ਹੱਥ ਫੜਿਆ ਅਤੇ ਉਸ ਨੂੰ ਆਪਣੇ ਕਮਰੇ ਵੱਲ ਲੈ ਗਿਆ। ਸਵੇਰ ਹੁੰਦੇ ਹੀ ਮੈਂ ਐਲਾਨ ਕਰ ਦਿੱਤਾ ਕਿ ਮੈਂ ਆਪਣੀਆਂ ਦੋਹਾਂ ਪਤਨੀਆਂ ਨੂੰ ਬਰਾਬਰੀ ਦਾ ਹੱਕ ਦਿਆਂਗਾ। ਰੂਬੀ ਪਹਿਲਾਂ ਤਾਂ ਬਹੁਤ ਰੋਈ, ਚੀਕੀ ਚਲਾਈ, ਪਰ ਫਿਰ ਚੁੱਪ ਹੋ ਗਈ, ਕਿਉਂਕਿ ਉਸ ਨੂੰ ਮੇਰੀ ਦੌਲਤ ਅਤੇ ਜਾਇਦਾਦ ਤੋਂ ਹੱਥ ਧੋਣਾ ਮਨਜ਼ੂਰ ਨਹੀਂ ਸੀ। ਅਤੇ ਸਿਮਰਨ ਐਨੀ ਖੁਸ਼ ਸੀ ਕਿ ਉੱਠਦੇ ਬੈਠਦੇ ਰੱਬ ਦਾ ਸ਼ੁਕਰ ਅਦਾ ਕਰਨਾ ਨਹੀਂ ਭੁੱਲਦੀ ਸੀ। ਘਰ ਦੇ ਸਾਰੇ ਕੰਮ ਉਹ ਹੁਣ ਵੀ ਪਹਿਲਾਂ ਵਾਂਗ ਹੀ ਕਰਦੀ ਸੀ। ਫਰਕ ਸਿਰਫ ਇਹ ਸੀ ਕਿ ਹੁਣ ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਥਾਂ ਹਮੇਸ਼ਾ ਮੁਸਕਾਨ ਰਹਿੰਦੀ ਸੀ। ਉਸ ਦੀ ਸੰਗਤ ਵਿੱਚ ਰਹਿੰਦੇ ਹੋਏ ਮੈਨੂੰ ਅਹਿਸਾਸ ਹੋਇਆ ਕਿ ਸੱਚਾ ਸੁੱਖ ਦੇਣ ਵਾਲੀ ਪਤਨੀ ਕਿਹੜੀ ਹੁੰਦੀ ਹੈ। ਮੇਰੇ ਕੱਪੜੇ, ਜੁੱਤੇ ਹਮੇਸ਼ਾ ਤਿਆਰ ਹਾਲਤ ਵਿੱਚ ਮਿਲਦੇ। ਉਹ ਆਪਣੇ ਹੱਥਾਂ ਨਾਲ ਮੇਰੇ ਲਈ ਗਰਮਾ-ਗਰਮ ਖਾਣਾ ਪਰੋਸਦੀ ਅਤੇ ਕਦੇ ਕੋਈ ਸ਼ਿਕਾਇਤ ਨਾ ਕਰਦੀ। ਅਤੇ ਹੁਣ ਮੈਂ ਵੀ ਦਿਲ ਵਿੱਚ ਇਹ ਠਾਣ ਲਿਆ ਸੀ ਕਿ ਮੈਂ ਉਸ ਦੇ ਨਾਲ ਜੋ ਵੀ ਜ਼ੁਲਮ ਕੀਤੇ ਹਨ, ਮੈਂ ਉਸ ਦਾ ਪਛਤਾਵਾ ਕਰਾਂਗਾ ਅਤੇ ਉਸ ਤੋਂ ਮਾਫ਼ੀ ਮੰਗਾਂਗਾ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚਾ ਸੁੱਖ ਅਤੇ ਸੱਚਾ ਰਿਸ਼ਤਾ ਸਿਰਫ ਰੂਪ ਅਤੇ ਦਿਖਾਵੇ ਨਾਲ ਨਹੀਂ ਹੁੰਦਾ, ਬਲਕਿ ਪ੍ਰੇਮ, ਸਮਰਪਣ ਅਤੇ ਸੇਵਾ ਭਾਵ ਨਾਲ ਬਣਦਾ ਹੈ। ਜਦੋਂ ਮਨੁੱਖ ਆਪਣੇ ਅੰਦਰ ਝਾਕ ਕੇ ਆਪਣੀਆਂ ਗਲਤੀਆਂ ਸਵੀਕਾਰ ਕਰਦਾ ਹੈ, ਉਹਨਾਂ ਨੂੰ ਸੁਧਾਰਨ ਦਾ ਫੈਸਲਾ ਕਰਦਾ ਹੈ, ਉਦੋਂ ਉਹ ਵਾਕਈ ਹੀ ਇਨਸਾਫ ਕਰਦਾ ਹੈ, ਆਪਣੇ ਨਾਲ ਵੀ ਅਤੇ ਦੂਜਿਆਂ ਨਾਲ ਵੀ। ਸਿਮਰਨ ਵਰਗੀ ਪਤਨੀ ਦਾ ਸਨਮਾਨ ਅਤੇ ਪ੍ਰੇਮ ਪਾਉਣ ਨਾਲ ਰਵਜੋਤ ਨੂੰ ਇਹ ਅਹਿਸਾਸ ਹੋਇਆ ਕਿ ਅਸਲ ਖੂਬਸੂਰਤੀ ਬਾਹਰੀ ਨਹੀਂ, ਬਲਕਿ ਅੰਦਰੂਨੀ ਹੁੰਦੀ ਹੈ, ਜੋ ਤਿਆਗ, ਸੇਵਾ ਅਤੇ ਮੁਸਕਾਨ ਵਿੱਚ ਵਸਦੀ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਅਤੇ ਹਾਂ ਦੋਸਤੋ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਨਵੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਦਿਲਚਸਪ ਸਿੱਖਿਆ ਦੇਣ ਵਾਲੀ ਪਰਿਵਾਰਕ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।